ਕੰਚਨਪ੍ਰੀਤ, ਇਹ ਕਿਆ ਸੀ? ਇਹ ਡੈਮੋਕ੍ਰੇਸੀ ਆ? ਇਹਨੂੰ ਇਨਕਲਾਬ ਕਹਿੰਦੇ? ਉਹਨਾਂ ਦੀ ਪਹੁੰਚ ਸੀਗੀ ਵੀ ਉਹ ਹਾਈ ਕੋਰਟ ਤੋਂ ਚਲੇ ਗਏ।
ਉਹਨਾਂ ਨੇ ਕਰਵਾ ਲਈ।
ਪਤਾ ਨਹੀਂ ਕਿੰਨੀਆਂ ਕੁ ਔਰਤਾਂ ਐਸੀਆਂ ਨੇ ਸਾਡੇ ਪੰਜਾਬ ਦੀਆਂ, ਕਿੰਨੀਆਂ ਕੁ ਬੀਬੀਆਂ ਐਸੀਆਂ ਨੇ ਜਿਨ੍ਹਾਂ ਨਾਲ ਬਹੁਤ ਜ਼ਿਆਦਾ ਧੱਕਾ ਹੁੰਦਾ ਥਾਣਿਆਂ ਦੇ ਵਿੱਚ। ਪੁਲਿਸ ਸਿਰਫ ਤੇ ਸਿਰਫ ਟੂਲ ਬਣ ਕੇ ਕੰਮ ਕਰਨ ਲੱਗੀ ਹੋਈ ਆ। ਇਹ ਜੀ ਫਲਾਣੇ ਕੇਸ ਦੇ ਵਿੱਚ ਅਰੈਸਟ ਕੀਤਾ, ਇਹਨੂੰ ਹੋਰ ਮੁੱਦਾ ਨਾ ਬਣਾਇਆ ਜਾਵੇ, ਤੇ ਕੋਰਟ ਨੇ ਕਹਿਤਾ ਵੀ ਗਲਤ ਆ। ਹੁਣ ਜਿਹੜੇ ਜੱਜ ਨੇ ਕਿਤਾਬਾਂ ਕਾਨੂੰਨ ਦੀਆਂ ਪੜ੍ਹੀਆਂ ਵੀ ਆ, ਉਹੀ ਕਿਤਾਬਾਂ ਉਹ ਡੀਐਸਪੀ ਦੇ ਟੇਬਲ ਤੇ ਪਈਆਂ ਹੋਣੀਆਂ। ਹੁਣ ਉਹ ਕੀ ਕਰੂਗਾ? ਹੁਣ ਮਾਫੀ ਮੰਗੂਗਾ ਵੀ ਮੈਂ ਲੋਕਾਂ ਨੂੰ ਗੁੰਮਰਾਹ ਕਰਨ ਲੱਗਿਆ ਹੋਇਆ ਤਾਂ?
ਇਹਨਾਂ ਦੀ ਕੀ ਵਿਚਾਰਧਾਰਾ ਹੈ? ਵਿਚਾਰਧਾਰਾ ਦੇ ਸਪੈਲਿੰਗ ਤੱਕ ਆਉਂਦੇ ਇਹਨਾਂ ਨੂੰ, ਜਿਹੜੇ ਕਦੇ ਇੱਧਰ ਕਿਤੇ ਇੱਧਰ, ਇਹ ਵਿਚਾਰਧਾਰਾ ਆ। ਜਿਹੜੇ ਬਾਕੀ ਬੋਲਦੇ ਨੇ, ਇੱਕ ਯੂਨੀਅਨ ਵਾਲੇ ਵੀ ਹੈਗੇ ਨੇ। ਜਦੋਂ ਅਸੀਂ ਡੋਮੀਸਾਈਲ ਦੀ ਗੱਲ ਕਰਦੇ ਹਾਂ ਕਿ ਪੰਜਾਬ 'ਚ ਡੋਮੀਸਾਈਲ ਹੋਣਾ ਚਾਹੀਦਾ, ਇਹ ਉਹਦਾ ਵਿਰੋਧ ਕਰਦੇ ਨੇ। ਮੈਨੂੰ ਦੱਸਣਗੇ ਇਹਨਾਂ ਦੀ ਕੀ ਵਿਚਾਰਧਾਰਾ ਹੈ? ਕੀ ਇਹ ਪੰਜਾਬ ਦੇ ਅਗੇਂਸਟ ਭੁਗਤਣ ਵਾਲੇ ਨੇ? ਰਵਨੀਤ ਬਿੱਟੂ ਨੇ ਜਿਸ ਦਿਨ ਆਪਣਾ ਦਸ ਤਰੀਕ ਦਾ ਇਕੱਠ ਹੁੰਦਾ ਹੈ, ਉਸ ਤੋਂ ਅਗਲੇ ਦਿਨ ਕਿਹਾ ਸੀ ਕਿ ਦੋ ਦਿਨਾਂ ਸ਼ਡਿਊਲ ਆ ਰਿਹਾ, ਕੀ ਇਹ ਦੱਸੂਗਾ ਕਿ ਛੱਬੀ ਨੂੰ ਕਿਉਂ ਆਇਆ?
ਬੱਚਿਆਂ ਦੀ ਪੜ੍ਹਾਈਆਂ ਖਰਾਬ ਕਰਨ 'ਚ ਲੱਗੇ ਨੇ।
ਦੇਖੋ, ਦਸ ਤਰੀਕ ਨੂੰ ਜਿਹੜਾ ਬਿੱਟੂ ਨੇ ਕਿਹਾ ਉਹ ਤਾਂ ਨੌਨਸੈਂਸ ਕਿਹਾ। ਕੋਈ ਚਾਰ ਥਾਵਾਂ ਤੇ ਸਟੇਜ ਨਹੀਂ ਸੀ, ਇੱਕੋ ਥਾਂ ਤੇ ਸਟੇਜ ਸੀ। ਔਰ ਜਿਹੜੀ ਉਦਣ ਕੁੱਕੜ ਖੇ ਹੋਈ ਹੈ ਥੋੜੀ ਜੀ ਬਾਅਦ ਚ ਜਾ ਕੇ ਸਟੇਜ ਤੇ, ਉਹ ਇੰਨਾ ਹੀ ਪਾਰਟੀਆਂ ਦੇ ਰਿਪਰੈਜ਼ੈਂਟੇਟਿਵ ਸੀ ਜਿਨ੍ਹਾਂ ਨੂੰ ਲੱਗਿਆ ਲੈ ਵੀ ਹੁਣ ਐਡਾ ਵੱਡਾ ਤਾਂ ਹੋ ਗਿਆ, ਲੋਕ ਤਾਂ ਆ ਗਏ, ਹੁਣ ਇੱਥੇ ਵੀ ਚੜੋ। ਇਹਨਾਂ ਦੇ ਇੱਕ ਬੀਜੇਪੀ ਵਾਲੇ ਸੱਜਣ ਮਿਲ ਗਏ ਸੀ ਸਾਨੂੰ, ਆਂਦੇ ਜੀ ਤੁਸੀਂ ਪੰਜਾਬ ਪੰਜਾਬੀ ਯੂਨੀਵਰਸਿਟੀ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਉੱਥੇ ਵੀ ਸੈਨੇਟ ਬਣਵਾਓ, ਇਹ ਕੰਮ ਬਹੁਤ ਸਹੀ ਹੈ, ਇਲੈਕਟਡ ਹੋਣੀ ਚਾਹੀਦੀ ਆ। ਮੈਂ ਕਿਹਾ ਵੈਰੀ ਗੁੱਡ, ਤੁਸੀਂ ਸਾਥੋਂ ਉਮੀਦ ਕਰਦੇ ਅਸੀਂ ਧਰਨੇ ਲਾਈਏ ਜਾ ਕੇ? ਆਂਦੇ ਹਾਂਜੀ। ਹੁਣ ਤੁਸੀਂ ਬੀਜੇਪੀ ਦੇ ਹੋ ਕੇ ਇੱਕ ਵਾਅਦਾ ਮਾੜਾ ਜਿਹਾ ਮੈਂ ਕਿਹਾ ਕੈਮਰੇ ਅੱਗੇ ਕਰ ਦਿਓ ਕਿ ਐਚਆਰਡੀ ਮਿਨਿਸਟਰੀ ਨੂੰ ਕਹਿ ਕੇ ਜਿੰਨੀਆਂ ਜਿੱਥੇ ਤੁਹਾਡੀਆਂ ਸਟੇਟਾਂ 'ਚ ਸਰਕਾਰਾਂ ਤੇ ਜੋ ਸੈਂਟਰਲ ਯੂਨੀਵਰਸਿਟੀਆਂ ਨੇ, ਉੱਥੇ ਤੁਸੀਂ ਸੈਨੇਟ ਦੀ ਪ੍ਰਥਾ ਚਲਾਉਂਗੇ, ਅਸੀਂ ਇੱਧਰ ਕਰਦੇ ਹਾਂ, ਕਰੂੰਗੇ ਵਾਅਦਾ? ਨਾ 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 ਨਾ, ਫਿਰ ਭੱਜ ਗਏ। ਐ ਹੀ ਨਾਲ ਨਾਲ ਅਸੀਂ ਇਹਨੂੰ ਸੈਂਟਰ ਵਾਲਿਆਂ ਨੂੰ ਵਾਰਨ ਕਰ ਦੇਣਾ ਚਾਹੁੰਦੇ ਹਾਂ, ਜੇ ਅੱਗੇ ਤੋਂ ਕੀਤਾ ਤੇ ਯਾਦ ਰੱਖਿਓ ਜੀ, ਆਹ ਨਿਸ਼ਾਨ ਸਾਹਿਬ ਦੀ ਛਤਰ ਛਾਇਆ ਹੇਠਾਂ ਜਿੱਥੇ ਖੜੇ ਹਾਂ ਆਪਾਂ, ਇੱਕ ਇੰਚ ਨਹੀਂ ਅੱਗੇ ਆਉਣ ਦੇਣਾ ਤੁਹਾਨੂੰ ਅਸੀਂ, ਸਵਾਲ ਹੀ ਪੈਦਾ ਨਹੀਂ ਹੁੰਦਾ। ਗੱਲ ਕਰਦੇ ਹੋ ਕਿ ਸਾਡੇ ਕਾਲਜ ਵਿੱਚ ਲੈ ਜਾਣ, ਇੱਥੇ ਬੋਲੂਗਾ ਕੋਈ ਕੌਣ? ਐਫੀਡੇਵਿਟ ਵਾਲੀ ਸ਼ਰਤ ਰੱਖਦੇ ਹੋ, ਬੰਦੇ ਦੇ ਪੁੱਤ ਬਣ ਜਾਓ ਜੇ, ਆ ਸਾਰੇ ਖੜੇ ਆ, ਇੱਥੇ ਹੀ ਫੇਰ ਆਵਾਂਗੇ। ਜਾਂ ਜਿਹੜਾ ਬੰਦਾ ਸੁਣਦਾ ਹੁੰਦਾ ਉਹਨੂੰ ਪੁੱਛਿਓ ਜੇ ਜ਼ਰੂਰ ਕਿ ਤੁਸੀਂ ਗੰਦ ਕਿਹਨੂੰ ਕੰਸੀਡਰ ਕਰਦੇ ਆ? ਕੀ ਗੰਦ ਪਾਉਣਾ ਇਹ ਨਹੀਂ ਜਿਹੜੇ ਪ੍ਰਾਈਵੇਟ ਇੰਡੀਵਿਜੂਅਲ ਬੋਲ ਰਹੇ ਨੇ, ਜਿਨ੍ਹਾਂ ਪਾਰਟੀਆਂ ਦੇ ਲੀਡਰਾਂ ਨੇ ਤੇ ਪਾਰਟੀਆਂ ਨੇ ਗੰਦ ਪਾਇਆ, ਜਿਹੜੇ ਜਾ ਕੇ ਉਹਨਾਂ ਦੀਆਂ ਬੁੱਕਲਾਂ 'ਚ ਬਹਿੰਦੇ ਨੇ, ਜਿਹੜੇ ਉਹਨਾਂ ਲਈ ਪੈਰਵਾਈ ਕਰਦੇ ਨੇ, ਉਹ ਗੰਦ ਪਾਉਂਦੇ ਨੇ। ਤੀਹ ਦਿਨ ਕੰਪੇਨ ਕੀਤੀ ਨਾ ਉਹਨੇ ਕੁੜੀ ਨੇ, ਉਦੋਂ ਕਿਉਂ ਨਹੀਂ ਫੜਿਆ?
ਹਾਂਜੀ ਹਾਂਜੀ, ਤੀਹ ਦਿਨ। ਹਾਂ,
ਉਦੋਂ ਕਿਉਂ ਨਹੀਂ ਫੜਿਆ ਦੱਸਣਗੇ? ਜੇ ਨਹੀਂ ਤਾਂ ਬਾਅਦ ਚ ਇੰਨਾ ਡਰਾਮਾ ਕਿਉਂ ਕੀਤਾ ਤੇ ਹੁਣ ਜ਼ਮਾਨਤ ਕਿਵੇਂ ਮਿਲ ਗਈ?
ਹਾਂ, ਸਤਿ ਸ਼੍ਰੀ ਅਕਾਲ, ਸਵਾਗਤ। ਤੁਸੀਂ ਦੇਖ ਰਹੇ ਹੋ Daily Post Punjabi. Punjab university ਦੇ ਵਿੱਚ ਸਟੂਡੈਂਟ ਨੇ ਇੱਕ ਵੱਡੀ ਜਿੱਤ ਹਾਸਲ ਕੀਤੀ ਹੈ। ਅੰਦੋਲਨ ਚੱਲਿਆ ਛੱਬੀ ਸਤਾਈ ਦਿਨ, ਉਸ ਤੋਂ ਬਾਅਦ ਸਰਕਾਰ ਨੇ ਉਹ ਫੈਸਲਾ ਵਾਪਸ ਲਿਆ ਤੇ ਸੈਨੇਟ ਚੋਣਾਂ ਦਾ ਐਲਾਨ ਕੀਤਾ। ਤਾਂ ਜਿੱਥੇ ਵੱਖ-ਵੱਖ ਜਥੇਬੰਦੀਆਂ, ਪੋਲੀਟੀਕਲ ਪਾਰਟੀਆਂ ਉੱਥੇ ਪਹੁੰਚੇ, ਤਾਂ ਉੱਥੇ ਅਮਿਤੋਜ ਮਾਨ ਜਿਹੜੇ ਜਿਹੜੇ ਹਰ ਇੱਕ, ਚਾਹੇ ਉਹ ਪਾਣੀਆਂ ਦੇ ਮੁੱਦੇ ਹੋਣ, ਚਾਹੇ ਉਹ ਸਟੂਡੈਂਟ ਦੇ ਮੁੱਦੇ ਸੀ, ਦੇਰ ਰਾਤ ਰੋਜ਼ਾਨਾ ਇੱਥੇ ਜਿਹੜੀ ਕਿ ਹਾਜ਼ਰੀ ਭਰਦੇ ਸੀ। ਹਾਲਾਂਕਿ ਤੁਹਾਡੇ ਤੇ ਇਲਜ਼ਾਮ ਲੱਗਦੇ ਰਹਿੰਦੇ ਕਿ ਜਿੱਥੇ ਮੋਰਚੇ ਹੁੰਦੇ ਨੇ ਤਿੰਨ ਚਾਰ ਬੰਦੇ ਹੋ ਗਏ, ਲੱਖਾ ਹੋ ਗਿਆ, ਤੁਹਾਡਾ ਨਾਂ ਕਹਿੰਦੇ ਉੱਥੇ ਪਹੁੰਚੇ ਹੀ ਹੁੰਦੇ ਨੇ, ਪਰ ਤੇ ਪੱਕੇ, ਪਰ ਫਿਰ ਵੀ ਹਾਂਜੀ
ਖੁਸ਼ਿੰਦਰ ਵੀ ਅੱਜ ਕੱਲ੍ਹ ਨਾਲ ਦੂਜਾ ਅਸੀਂ ਵਧਾਉਂਦੇ ਜਾਂਦੇ ਹਾਂ। ਕਿਉਂ ਜਾਂਦੇ ਹਾਂ ਅਸੀਂ? ਤੂੰ ਦੱਸ ਸ਼ੇਰਾ, ਕਿਉਂ ਜਾਂਦੇ ਹਾਂ ਅਸੀਂ? ਪੰਜਾਬ ਦੇ ਹਿੱਤ ਦੇ ਬਾਰੇ ਕਿ ਕਿਉਂ ਜਾਂਦੇ, ਤਾਂ ਸਮਝ ਲਓ ਸਾਡਾ ਹਿੱਤ ਸਹੀ ਹੈ।
ਜੀ
ਪਤਾ ਕੀ ਹੈ ਮਸਲਾ ਕੀ ਹੈ, ਇਹਨਾਂ ਲੋਕਾਂ ਨੂੰ ਤਕਲੀਫ ਕੀ ਹੋ ਰਹੀ ਹੈ, ਅਸੀਂ ਇਹਨਾਂ ਦੀਆਂ ਕਰਤੂਤਾਂ ਦੱਸ ਰਹੇ ਹਾਂ। ਮੈਂ ਅੱਜ ਆਪਾਂ ਯੂਨੀਵਰਸਿਟੀ ਦੇ ਸੰਦਰਭ 'ਚ ਗੱਲ ਕਰਦੇ ਹਾਂ। ਯੂਨੀਵਰਸਿਟੀ ਦੇ ਵਿੱਚ ਕੀ ਹੋ ਰਿਹਾ ਸੀ, ਇਹਨਾਂ ਦੇ ਪ੍ਰਧਾਨ ਸਾਹਿਬ ਕੀ ਆਂਦੇ ਆ, ਜਾਖੜ ਸਾਹਿਬ, ਕਿ ਇੱਕ ਭਰਮ ਪੈਦਾ ਕੀਤਾ ਗਿਆ ਕਿ ਪਾਰਲੀਮੈਂਟੇਰੀਅਨ ਜਿਹੜਾ ਬੁਲੇਟਿਨ ਹੁੰਦਾ ਹੈ ਰਾਜ ਸਭਾ ਦਾ, ਜਿਹਦੇ 'ਚ ਉਪ ਰਾਜਪਾਲ ਦੀ ਮਰਜ਼ੀ ਨਾਲ ਆਉਂਦਾ ਹੈ, ਉਹ ਭਰਮ ਚ ਆ ਗਿਆ। ਔਰ ਰਵਨੀਤ ਬਿੱਟੂ ਨੇ ਜਿਸ ਦਿਨ ਆਪਣਾ ਦਸ ਤਰੀਕ ਦਾ ਇਕੱਠ ਹੁੰਦਾ ਹੈ, ਉਸ ਤੋਂ ਅਗਲੇ ਦਿਨ ਕਿਹਾ ਸੀ ਕਿ ਦੋ ਦਿਨਾਂ 'ਚ ਸ਼ਡਿਊਲ ਆ ਰਿਹਾ ਹੈ। ਕੀ ਇਹ ਦੱਸੂਗਾ ਕਿ ਛੱਬੀ ਨੂੰ ਕਿਉਂ ਆਇਆ? ਇਹ ਕਿਹੋ ਜਿਹੇ ਲੀਡਰ ਨੇ ਯਾਰ। ਇਹ ਪਤਾ ਕੀ ਸੀ, ਇਹ ਸਾਡੀ ਤੜ ਚੈੱਕ ਕਰ ਰਹੇ ਸੀ, ਇਹ ਵੇਖ ਰਹੇ ਸੀ ਅਸੀਂ ਕਿੰਨੇ ਕੁ ਰਿਐਕਟਿਵ ਆ। ਅਸੀਂ ਉਹ ਵਿਖਾਤਾ, ਫਿਰ ਇਹਨਾਂ ਦੀ ਜਾਨ ਨਿਕਲੀ, ਇਹਨਾਂ ਨੂੰ ਬੁਰਾ ਲੱਗਿਆ। ਔਰ ਜਿਨ੍ਹਾਂ ਬੰਦਿਆਂ ਨੇ ਮੇਨ ਬੰਦੇ ਸੀ ਜਿਹੜੇ ਖੜਾ ਕਰਨ ਚ, ਜਦ ਕਿ ਯੂਨੀਵਰਸਿਟੀ ਅੱਗੇ ਸੀ, ਅਸੀਂ ਤਾਂ ਮਦਦ ਵਾਲੇ ਸੀ, ਫਿਰ ਇਹਨਾਂ ਨੇ ਉਹਨਾਂ ਨੂੰ ਟਾਰਗੇਟ ਕਰਨਾ ਹੁੰਦਾ।
ਇਹੀ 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 ਤਾਂ ਚੱਕਰ ਹੈ। ਕਹਿੰਦੇ ਕਿ ਜਿਹੜੇ ਸਟੂਡੈਂਟ ਸੀ ਉਹਨਾਂ ਵਿਚਾਰਿਆਂ ਨੇ ਮਾਈਕ ਮੂਕ ਲਾਉਂਦੇ ਰਹਿ ਗਏ, ਜਿਹੜੀਆਂ ਦੂਜੀਆਂ ਜਥੇਬੰਦੀਆਂ ਸੀ ਉਹ ਆਪਦੇ ਹੀ ਮਾਈਕ ਲਿਆਂਦੇ, ਆਪਦਾ ਹੀ ਤਾਮਜਾਮ ਲਿਆਂਦਾ ਸ਼ੁਰੂ ਕਰਤਾ ਠਾ ਠਾ, ਮਤਲਬ ਉਹਨਾਂ ਦੀ ਸੁਣੀ ਨਹੀਂ, ਬੱਚਿਆਂ ਦੀ ਪੜ੍ਹਾਈਆਂ ਖਰਾਬ ਕਰਨ 'ਚ ਲੱਗੇ ਨੇ।
ਦੇਖੋ, ਦਸ ਤਰੀਕ ਨੂੰ ਜਿਹੜਾ ਬਿੱਟੂ ਨੇ ਕਿਹਾ ਉਹ ਤਾਂ ਨੌਨਸੈਂਸ ਕਿਹਾ। ਕੋਈ ਚਾਰ ਥਾਵਾਂ ਤੇ ਸਟੇਜ ਨਹੀਂ ਸੀ, ਇੱਕੋ ਥਾਂ ਤੇ ਸਟੇਜ ਸੀ। ਔਰ ਜਿਹੜੀ ਉਦਣ ਕੁੱਕੜ ਖੇ ਹੋਈ ਹੈ ਥੋੜੀ ਜੀ ਬਾਅਦ ਚ ਜਾ ਕੇ ਸਟੇਜ ਤੇ, ਉਹ ਇੰਨਾ ਹੀ ਪਾਰਟੀਆਂ ਦੇ ਰਿਪਰੈਜ਼ੈਂਟੇਟਿਵ ਸੀ ਜਿਨ੍ਹਾਂ ਨੂੰ ਲੱਗਿਆ ਲੈ ਵੀ ਹੁਣ ਐਡਾ ਵੱਡਾ ਤਾਂ ਹੋ ਗਿਆ, ਲੋਕ ਤਾਂ ਆ ਗਏ, ਹੁਣ ਇੱਥੇ ਵੀ ਚੜੋ। ਇਹ ਉਹੀ ਕੁੱਕੜ ਖੇ ਵਾਲੇ ਸੀ, ਇਹਨਾਂ ਦੇ ਹੀ ਸੀਗੇ। ਰਹੀ ਗੱਲ ਯੂਨੀਵਰਸਿਟੀ ਦੀ, ਇਹ ਮੈਨੂੰ ਇੰਨਾ ਦੱਸਣਗੇ ਕਿ ਇਹ ਕਾਂਗਰਸ ਚ ਹੁੰਦੇ ਸੀ ਪਹਿਲਾਂ, ਕਿਉਂਕਿ ਇਹਨਾਂ ਦਾ ਪਤਾ ਹੁਣ ਨਹੀਂ ਲੱਗਦਾ ਕਦੋਂ ਕਿੱਧਰ ਕਦੋਂ ਕਿੱਧਰ। ਕਾਂਗਰਸ ਨੇ ਇਕਹੱਤਰ ਦੇ ਵਿੱਚ ਹਿਮਾਚਲ ਵਿਡਰਾਅ ਕਰ ਗਿਆ ਸੀ ਆਪਦੇ ਕਾਲਜਸ ਸ਼ਿਮਲਾ ਯੂਨੀਵਰਸਿਟੀ, ਤਿਹੱਤਰ ਚ ਹਰਿਆਣਾ ਕੁਰੂਕਸ਼ੇਤਰ ਯੂਨੀਵਰਸਿਟੀ ਗਏ। ਤਿਹੱਤਰ ਤੋਂ ਇਹ ਯੂਨੀਵਰਸਿਟੀ ਸਿਰਫ ਸਾਡੀ ਹੈ, ਪੰਜਾਬ ਦੀ ਹੈ। ਇਹ ਕਾਂਗਰਸ ਚ ਇਹਦੇ ਦਾਦਾ ਵੀ, ਇਹਦੇ ਫਾਦਰ ਵੀ, ਇਹ ਖੁਦ ਵੀ ਤੇ ਜਾਖੜ ਸਾਹਿਬ ਵੀ। ਮੈਂ ਸਿਰਫ ਫਿਲਹਾਲ ਬੀਜੇਪੀ ਵਾਲਿਆਂ ਦੀ ਗੱਲ ਕਰਦਾ ਜਿਹੜੇ ਕਾਂਗਰਸ ਚ ਸੀ, ਇਹ ਤਕਰੀਬਨ ਸਰਕਾਰਾਂ ਚ ਸੀ। ਇਹ ਦੱਸਣਗੇ ਕੀ ਇਹ ਦੱਸਣਗੇ ਕਿ ਇਹਨਾਂ ਨੇ ਕਦੋਂ ਕੈਬਨਿਟ ਚੋਂ ਪਾਸ ਕਰਕੇ ਇੱਕ ਰੈਜ਼ੋਲੂਸ਼ਨ ਅਸੈਂਬਲੀ ਤੋਂ ਮਤਾ ਬਣਾ ਕੇ ਸੈਂਟਰ ਸਰਕਾਰ ਨੂੰ ਭੇਜਿਆ ਕਿ ਇਹ ਯੂਨੀਵਰਸਿਟੀ ਸਾਡੀ ਹੈ।
ਜੇ ਤੁਹਾਡਾ ਐਕਸਪੈਂਡੀਚਰ ਇੱਕ ਲੱਖ ਪੰਜਾਹ ਹਜ਼ਾਰ ਕਰੋੜ ਆ, ਤੁਸੀਂ ਤਿੰਨ ਸੌ ਕਰੋੜ ਦੀ ਗੱਲ ਨਹੀਂ ਕਰ ਸਕਦੇ ਕਿ ਅਸੀਂ ਦੇਵਾਂਗੇ? ਅਸੀਂ ਤੁਹਾਨੂੰ ਆਣੀ ਹੈ ਯੂਨੀਵਰਸਿਟੀ ਦਾ ਜਿਹੜਾ ਨਾਂ ਹੈ, ਜਿੰਨੀਆਂ ਜਗ੍ਹਾ ਇਹ ਪ੍ਰੋਫਿਟੇਬਲ ਹੋ ਸਕਦੀ ਹੈ। ਕੀ ਇਹ ਉਹਦੇ ਲਈ ਰੈਡੀ ਨੇ? ਤੇ ਜੇ ਨਹੀਂ ਤਾਂ ਇਹ ਮੈਨੂੰ ਦੱਸਣਗੇ, ਅਸੀਂ ਤਾਂ ਨਹੀਂ ਬੋਲਦੇ। ਇਹਨਾਂ ਨੇ ਚੰਦ ਕੀ ਚਾੜੇ ਇੰਨੇ ਸਾਲਾਂ ਦੇ, ਪੰਜਾਹ ਸਾਲ ਹੋ ਗਏ, ਤਿਹੱਤਰ ਮਤਲਬ ਬਵੰਜਾ ਸਾਲ ਹੋ ਗਏ। ਬਵੰਜਾ ਸਾਲ ਚ ਇਹਨਾਂ ਨੇ ਕਿਉਂ ਨਹੀਂ ਕੀਤਾ? ਪਿਛਲੇ ਚਾਰ ਸਾਲ ਪਹਿਲਾਂ ਵੀ ਅਸੀਂ ਬੈਠ ਕੇ ਇੱਥੇ ਲੜਿਆ ਸੀ, ਅਸੀਂ ਸੈਨੇਟ ਦੇ ਇਲੈਕਸ਼ਨ ਕਰਾਏ ਸੀ। ਜੇ ਐਡੇ ਸੁਹਿਰਦ ਨੇ, ਇਹਦੀ ਟਰਮ ਹੈ ਜਿਹੜੀ ਸੈਨੇਟ ਦੀ, ਉਹਨੂੰ ਸਵਾ ਸਾਲ ਹੋ ਗਿਆ ਖਤਮ ਹੋਈ ਨੂੰ, ਕਿਉਂ ਨਹੀਂ ਇਹਨਾਂ ਨੇ ਉਹਦੇ ਇਲੈਕਸ਼ਨਾਂ ਦੀ ਅਨਾਉਂਸਮੈਂਟ ਕੀਤੀ? ਇਹਨਾਂ ਦੇ ਇੱਕ ਬੀਜੇਪੀ ਵਾਲੇ ਸੱਜਣ ਮਿਲ ਗਏ ਸੀ ਸਾਨੂੰ ਕੱਲ, ਆਂਦੇ ਜੀ ਤੁਸੀਂ ਪੰਜਾਬ ਪੰਜਾਬੀ ਯੂਨੀਵਰਸਿਟੀ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਉੱਥੇ ਵੀ ਸੈਨੇਟ ਬਣਵਾਓ, ਇਹ ਕੰਮ ਬਹੁਤ ਸਹੀ ਹੈ, ਇਲੈਕਟਡ ਹੋਣੀ ਚਾਹੀਦੀ ਆ। ਮੈਂ ਕਿਹਾ ਵੈਰੀ ਗੁੱਡ, ਤੁਸੀਂ ਸਾਥੋਂ ਉਮੀਦ ਕਰਦੇ ਹਾਂ ਅਸੀਂ ਧਰਨੇ ਲਾਈਏ ਜਾ ਕੇ? ਆਂਦੇ ਹਾਂਜੀ। ਮੈਂ ਕਿਹਾ ਤੁਸੀਂ ਸਹੀ ਮੰਨਦੇ ਹੋ ਕਿ ਸਹੀ ਹੈ? ਆਂਦੇ ਸਹੀ ਹੈ। ਮੈਂ ਕਿਹਾ ਚਲੋ ਅਸੀਂ ਲਾਉਣੇ ਆ। ਹੁਣ ਤੁਸੀਂ ਬੀਜੇਪੀ ਦੇ ਹੋ ਕੇ ਇੱਕ ਵਾਅਦਾ ਮਾੜਾ ਜਿਹਾ ਮੈਂ ਕਿਹਾ ਕੈਮਰੇ ਅੱਗੇ ਕਰ ਦਿਓ ਕਿ ਐਚ ਆਰ ਡੀ ਮਿਨਿਸਟਰੀ ਨੂੰ ਕਹਿ ਕੇ ਜਿੰਨੀਆਂ ਜਿੱਥੇ ਤੁਹਾਡੀਆਂ ਸਟੇਟਾਂ 'ਚ ਸਰਕਾਰਾਂ ਤੇ ਜੋ ਸੈਂਟਰਲ ਯੂਨੀਵਰਸਿਟੀਆਂ ਨੇ, ਉੱਥੇ ਤੁਸੀਂ ਸੈਨੇਟ ਦੀ ਪ੍ਰਥਾ ਚਲਾਉਂਗੇ, ਅਸੀਂ ਇੱਧਰ ਕਰਦੇ ਹਾਂ। ਕਰੂੰਗੇ ਵਾਅਦਾ? ਨਾ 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 ਨਾ, ਫਿਰ ਭੱਜ ਗਏ। ਇਹ ਉਹ ਲੋਕ ਨੇ ਜੋ ਚਾਹੁੰਦੇ ਨੇ ਕਿ ਸਾਡੀ ਲੁੱਟ ਤੇ ਕੁੱਟ ਉਵੇਂ ਚੱਲਦੀ ਰਵੇ ਤੇ ਲੋਕ ਸਹਿੰਦੇ ਰਹਿਣ। ਜਿਹੜੇ ਬੰਦੇ ਉਹਨੂੰ ਐਕਸਪੋਜ਼ ਕਰਦੇ ਨੇ, ਫਿਰ ਇਹਨਾਂ ਦੀ ਜਾਨ ਨਿਕਲਦੀ ਹੈ। ਮੈਂ ਅੱਜ ਤੁਹਾਡੇ ਮਾਈਕ ਤੇ ਖੜਾ ਹੋ ਗਿਆ ਨਾ, ਫਿਰ ਸਾਰੇ ਖੁਸ਼ਿੰਦਰ ਸਾਰਿਆਂ ਤੋਂ ਪੁੱਛਿਓ ਜੇ ਅਸੀਂ ਅੱਜ ਵੀ ਕਿਉਂ ਆਏ ਸ਼ੁਕਰਾਨਾ ਕਰਨ, ਨਾਲ ਨਾਲ ਇਹ ਕਹਿਣ ਆਏ ਹੈ ਕਿ ਯੂਨੀਵਰਸਿਟੀ ਤੋਂ ਸਾਨੂੰ ਕੀ ਚਾਹੀਦਾ, ਸਟੇਟ ਤੋਂ ਕੀ ਚਾਹੀਦਾ ਤੇ ਸੈਂਟਰ ਤੋਂ ਕੀ ਚਾਹੀਦਾ। ਐਂ ਹੀ ਨਾਲ ਨਾਲ ਅਸੀਂ ਇਹਨੂੰ ਸੈਂਟਰ ਵਾਲਿਆਂ ਨੂੰ ਵਾਰਨ ਕਰ ਦੇਣਾ ਚਾਹੁੰਦੇ ਹਾਂ, ਜੇ ਅੱਗੇ ਤੋਂ ਕੀਤਾ ਤੇ ਯਾਦ ਰੱਖਿਓ ਜੀ, ਆਹ ਨਿਸ਼ਾਨ ਸਾਹਿਬ ਦੀ ਛਤਰ ਛਾਇਆ ਹੇਠਾਂ ਜਿੱਥੇ ਖੜੇ ਹਾਂ ਆਪਾਂ, ਇੱਕ ਇੰਚ ਨਹੀਂ ਅੱਗੇ ਆਉਣ ਦੇਣਾ ਤੁਹਾਨੂੰ ਅਸੀਂ। ਸਵਾਲ ਹੀ ਪੈਦਾ ਨਹੀਂ ਹੁੰਦਾ। ਤੇ ਜੇ ਤੁਸੀਂ ਆਪਦੇ ਆਪ ਨੂੰ ਕੋਈ ਵੀ ਤੁਹਾਡੇ ਚੋਂ ਸੁਣਨ ਵਾਲਾ ਪੰਜਾਬ ਦਾ ਆਂਦਾ ਤਾਂ ਜੋ ਅਸੀਂ ਕਿਹਾ ਇਹ ਕਰਿਓ ਜੀ। ਤੇ ਨਾਲ ਹੀ ਆ ਵੀਸੀ ਨੂੰ ਵੀ ਕਹਿੰਦੇ ਆ, ਕਿਤੇ ਕਹਿ ਦਿੰਨੀ ਇੱਥੇ ਬੁਲਾਰੇ ਕੌਣ ਆਉਣਗੇ, ਉਹ ਆਪਦੀ ਕਮੇਟੀ ਸਿਲੈਕਟ ਕਰੂਗੀ। ਕਿਤੇ ਹਰਿਆਣੇ ਦੇ ਬੰਦਿਆਂ ਤੋਂ ਇਹ ਮਤੇ ਪਵਾਉਣ ਦੀ ਗੱਲ ਕਰਦੇ ਹੋ ਕਿ ਸਾਡੇ ਕਾਲਜ ਵਿੱਚ ਲੈ ਜਾਣ, ਜਾਂ ਇੱਥੇ ਬੋਲੂਗਾ ਕੋਈ ਕੌਣ, ਐਫੀਡੇਵਿਟ ਵਾਲੀ ਸ਼ਰਤ ਰੱਖਦੇ ਹੋ। ਬੰਦੇ ਦੇ ਪੁੱਤ ਬਣ ਜਾਓ ਜੇ, ਆ ਸਾਰੇ ਖੜੇ ਆ, ਇੱਥੇ ਹੀ ਫੇਰ ਆਵਾਂਗੇ ਔਰ ਤੁਹਾਨੂੰ ਐਂ ਹੀ ਭਾਜੜਾਂ ਪਾਵਾਂਗੇ ਜਿਵੇਂ ਐਤਕੀ ਪਾਈਆਂ।
ਇੱਕ ਇੱਕ ਆਖਰੀ ਮੇਰਾ ਸਵਾਲ ਹੈਗਾ ਲੱਖੇ ਤੇ ਭਾਨੇ ਬਾਰੇ। ਸਾਰੇ ਜਥੇਬੰਦੀਆਂ ਕਹਿੰਦੇ ਨੇ ਕਿ ਜਿਹੜੀ ਸਟੇਜ ਤੇ ਜਾਂਦੇ ਨੇ, ਇਹ ਇਹਨਾਂ ਨੇ ਮਾਹੌਲ ਖਰਾਬ ਕਰਨਾ ਹੀ ਹੁੰਦਾ। ਇਹਨਾਂ ਦਾ ਜਿਹੜਾ ਦਿਮਾਗ 'ਚ ਹੁੰਦਾ, ਇਹਨਾਂ ਨੇ ਸਰਕਾਰਾਂ ਨੂੰ, ਇਹਨਾਂ ਕਿਸੇ ਸਰਕਾਰਾਂ 'ਚ ਵੀ ਇਹਨਾਂ ਨੇ ਉਲਟ ਫੇਰ ਕਰਨਾ ਹੀ ਹੁੰਦਾ, ਬੋਲਣਾ ਇਹਨਾਂ ਨੇ ਵਿਰੁੱਧ ਹੁੰਦਾ, ਜਥੇਬੰਦ ਜਿਹੜੇ ਮੋਰਚੇ ਲੱਗੇ ਹੁੰਦੇ ਇਹਨਾਂ ਨੂੰ ਤਾੜ ਪੀੜ ਕਰਨ ਦੀ ਕੋਸ਼ਿਸ਼ ਹੁੰਦੀ ਹੈ।
ਨਹੀਂ, ਉਹ ਬੰਦੇ ਨੇ ਇੰਡੀਵਿਜੂਅਲ, ਜਥੇਬੰਦੀ ਕਿਹੜੀ? ਮੈਂ ਤਾਂ ਹੀ ਤੁਹਾਡੇ ਤੋਂ ਪੁੱਛਿਆ ਕਿਹੜੀ ਜਥੇਬੰਦੀ ਹੈ, ਹਨਾ?
ਮਤਲਬ ਇੰਡੀਵਿਜੂਅਲ ਅਸੀਂ ਕਹਿ ਦਿੰਦੇ ਹਾਂ, ਚਲੋ ਜੀ ਜੀ।
ਨਹੀਂ, ਇੱਕ ਦੋ ਜਥੇਬੰਦੀਆਂ ਵੀ ਹੈਗੀਆਂ ਜਿਨ੍ਹਾਂ ਨੂੰ ਉਹਨਾਂ ਤੋਂ ਪ੍ਰੋਬਲਮ ਹੋਊਗੀ। ਮੈਂ ਇੰਨੀ ਕੁ ਗੱਲ ਆਣਾ ਕਿ ਲੱਖੇ ਨੇ ਉਸ ਦਿਨ ਕੀਤਾ ਕੀ ਸੀ, ਮੈਂ ਕੋਈ ਸਾਰੀਆਂ ਗੱਲਾਂ ਨਾਲ ਕਹਾਂ ਮੈਨੂੰ ਨਹੀਂ, ਮੈਂ ਉਸ ਦਿਨ ਮੈਂ ਦੇਖ ਰਿਹਾ ਸੀ ਸਾਰਾ ਕੁਝ।
ਉਸ ਦਿਨ ਜਿਹੜੀ ਕੁੱਕੜ ਖੇਹ ਹੋ ਰਹੀ ਸੀ, ਉਹਦੇ ਵਿੱਚ ਉਹਨੇ ਖੜੇ ਹੋ ਕੇ ਇਹ ਦੱਸਿਆ ਸੀ ਜੋ ਮੈਂ ਹੁਣ ਦੱਸ ਰਿਹਾ, ਜੋ ਖੁਸ਼ਿੰਦਰ ਅਸੀਂ ਸਾਰੇ ਦੱਸਦੇ ਹਾਂ ਹਰ ਜਗ੍ਹਾ ਤੇ ਕਿ ਫਲਾਨੀ ਪਾਰਟੀ ਨੇ ਐ ਲੁੱਟਿਆ, ਫਲਾਨੀ ਨੇ ਐ ਲੁੱਟਿਆ।
ਉਹ ਤਾਂ ਓਪਨਲੀ ਬੋਲੇ ਨਾ ਤਾਂ
ਉਹਨੇ ਇਹੀ ਕਿਹਾ ਨਾ ਕਿ ਕਾਂਗਰਸ ਵਾਲਿਆਂ ਨੇ ਆਹ ਕੀਤਾ, ਤੇ ਕਿਹਾ ਅਸੀਂ ਤਾਂ ਇੱਥੇ ਬਹਿ ਕੇ ਸਟੇਜ ਤੇ ਕਹਿੰਦੇ ਹਾਂ, ਹਰ ਵਕਤ ਕਹਿੰਦੇ ਹਾਂ। ਮੈਂ ਹੁਣ ਕਹਿ ਰਿਹਾ ਤੁਹਾਡੇ ਸਾਹਮਣੇ, ਉਹਨਾਂ ਦੇ ਸਾਹਮਣੇ ਵੀ ਕਹਿਣਾ, ਕੱਲ ਵੀ ਕਹਿ ਕੇ ਆਇਆ, ਉਹਨਾਂ ਨੂੰ ਬਹਾ ਕੇ ਸਾਹਮਣੇ ਕਹਿ ਕੇ ਆਇਆ।
ਜੁੜਨ ਨਹੀਂ ਦਿੰਦੇ, ਕਹਿੰਦੇ ਇਹਨਾਂ ਬੰਦਿਆਂ ਦੇ ਹੁੰਦਾ ਇਕੱਠੇ ਨਾ ਹੋਣ ਕੋਈ।
ਨਹੀਂ, ਮੈਂ ਤੁਹਾਨੂੰ ਉਹੀ ਦੱਸ ਰਿਹਾ, ਜੁੜਨ ਦਾ ਮਤਲਬ ਇਹ ਨਹੀਂ ਕਿ ਜੁੜ ਕੇ ਲੁੱਟੋ ਜਿਵੇਂ ਇਹ ਪਾਰਟੀਆਂ ਵਾਲੇ ਲੁੱਟ ਰਹੇ ਨੇ। ਗਲਤ ਕੀ ਕੀਤਾ? ਆਹੀ ਗੱਲ ਕਹੀ ਸੀ ਮਿਸਟਰ ਨਾਗਰਾ ਉੱਥੇ ਗਲਤ ਬੋਲੇ। ਔਰ ਮੈਂ ਤੁਹਾਨੂੰ ਦੱਸਦਾ, ਜੇ ਮੈਂ ਨਾ ਉੱਥੇ ਖੜਾ ਹੁੰਦਾ ਉੱਥੇ ਗੜਬੜ ਹੋ ਜਾਣੀ ਸੀ, ਉਹਨਾਂ ਨਾਲ ਰੋਕਿਆ। ਮੈਂ ਇੰਨੀ ਕੁ ਗੱਲ ਆਣਾ, ਜੇ ਕੋਈ ਤੁਸਦੀਆਂ ਪਾਰਟੀਆਂ ਨੇ ਕੁਝ ਕਰਤੂਤਾਂ ਕੀਤੀਆਂ, ਜੇ ਕੋਈ ਉਹਨਾਂ ਬਾਰੇ ਦੱਸ ਰਿਹਾ ਤਾਂ ਹਿੰਮਤ ਰੱਖੋ ਸਹਿਣ ਦੀ। ਔਰ ਮੈਂ ਰਹੂੰਗਾ, ਗੱਲ ਕਹੂੰਗਾ ਉਹਨਾਂ ਨੂੰ ਵੀ। ਜੇ ਮੰਨ ਲਓ, ਕਿਉਂਕਿ ਲੱਖਾ ਤਾਂ ਪਿਛਲੇ ਡੇਢ ਕੁ ਸਾਲ ਤੋਂ ਮੈਂ ਵੇਖ ਰਿਹਾ, ਜ਼ਿਆਦਾਤਰ ਥਾਵਾਂ ਤੇ ਮੇਰੇ ਨਾਲ ਹੁੰਦਾ, ਮੈਂ ਨਹੀਂ ਦੇਖਿਆ ਉਹ ਇਹੋ ਜਿਹਾ ਗੰਦ ਪਾਵੇ। ਭਾਨੇ ਨੂੰ ਮੈਂ ਆਲਰੇਡੀ ਕਹਿ ਚੁੱਕਿਆ, ਭਾਨੇ ਬੋਲਣ ਤੇ ਕੰਟਰੋਲ ਰੱਖਿਆ ਕਰ।
ਉਹ ਗੰਦ ਪਾਉਂਦਾ।
ਨਹੀਂ, ਗੰਦ ਨਹੀਂ ਪਾਉਂਦਾ, ਬੋਲਣ ਤੇ ਕੰਟਰੋਲ। ਗੰਦ ਪਾਉਣਾ ਤੇ ਬੋਲਣ ਅਸੀਂ ਕਦੇ ਨਹੀਂ ਆਂਦੇ, ਤਰੀਕਾ ਕਾਰ ਹਰ ਇੱਕ ਦਾ ਆਪਦਾ ਹੁੰਦਾ, ਅਸੀਂ ਕਦੇ ਉਹਨੂੰ ਜਸਟੀਫਾਈ ਵੀ ਨਹੀਂ ਕਰਦੇ, ਬਟ ਉਹ ਲੜ ਰਿਹਾ ਹੁੰਦਾ ਪੰਜਾਬ ਲਈ, ਉਹਦਾ ਤਰੀਕਾ ਹੋ ਸਕਦਾ ਕਿਤੇ ਗਲਤ ਹੋਵੇ, ਉਸ ਕੰਡਕਟ ਨੂੰ ਸਹੀ ਕੀਤਾ ਜਾਵੇ। ਪਰ ਆਹ ਗੱਲਾਂ ਨਹੀਂ ਜਿਹੜੀਆਂ ਤੁਸੀਂ ਕਹੀਆਂ ਕਿ ਗੰਦ ਪਾਉਂਦੇ, ਵੰਡਦੇ, ਇਹ ਇਹਨਾਂ ਦਾ ਕਰਤੂਤ ਹੈ। ਕੀ ਮਿਸਟਰ ਰਵਨੀਤ ਬਿੱਟੂ ਦੱਸਣਗੇ ਇਹਨਾਂ ਦੀ ਕੀ ਵਿਚਾਰਧਾਰਾ ਹੈ? ਵਿਚਾਰਧਾਰਾ ਦੇ ਸਪੈਲਿੰਗ ਤੱਕ ਆਉਂਦੇ ਇਹਨਾਂ ਨੂੰ, ਜਿਹੜੇ ਕਦੇ ਇੱਧਰ ਕਿਤੇ ਇੱਧਰ, ਇਹ ਵਿਚਾਰਧਾਰਾ ਹੈ। ਆ ਜਿਹੜੇ ਬਾਕੀ ਬੋਲਦੇ ਨੇ, ਇੱਕ ਯੂਨੀਅਨ ਵਾਲੇ ਵੀ ਹੈਗੇ ਨੇ। ਜਦੋਂ ਅਸੀਂ ਡੋਮੀਸਾਈਲ ਦੀ ਗੱਲ ਕਰਦੇ ਹਾਂ ਕਿ ਪੰਜਾਬ 'ਚ ਡੋਮੀਸਾਈਲ ਹੋਣਾ ਚਾਹੀਦਾ, ਇਹ ਉਹਦਾ ਵਿਰੋਧ ਕਰਦੇ ਨੇ। ਮੈਨੂੰ ਦੱਸਣਗੇ ਇਹਨਾਂ ਦੀ ਕੀ ਵਿਚਾਰਧਾਰਾ ਹੈ? ਕੀ ਇਹ ਪੰਜਾਬ ਦੇ ਅਗੇਂਸਟ ਭੁਗਤਣ ਵਾਲੇ ਨੇ ਜਾਂ ਪੰਜਾਬ ਦੇ ਵੱਲ ਵਾਲੇ ਨੇ? ਦੱਸਣਗੇ ਉਹਦੇ ਬਾਰੇ। ਆਹ ਹੈ ਮਸਲਾ। ਜਦੋਂ ਕਿਤੇ ਤੁਹਾਨੂੰ ਇਹ ਗੱਲ ਕਹਿਣ ਜਾਂ ਜਿਹੜਾ ਬੰਦਾ ਸੁਣਦਾ ਹੁੰਦਾ ਉਹਨੂੰ ਪੁੱਛਿਓ ਜੇ ਜ਼ਰੂਰ ਕਿ ਤੁਸੀਂ ਗੰਦ ਕਿਹਨੂੰ ਕੰਸੀਡਰ ਕਰਦੇ ਆ? ਕੀ ਗੰਦ ਪਾਉਣਾ ਇਹ ਨਹੀਂ ਜਿਹੜੇ ਪ੍ਰਾਈਵੇਟ ਇੰਡੀਵਿਜੂਅਲ ਬੋਲ ਰਹੇ ਨੇ, ਜਿਨ੍ਹਾਂ ਪਾਰਟੀਆਂ ਦੇ ਲੀਡਰਾਂ ਨੇ ਤੇ ਪਾਰਟੀਆਂ ਨੇ ਗੰਦ ਪਾਇਆ, ਜਿਹੜੇ ਜਾ ਕੇ ਉਹਨਾਂ ਦੀਆਂ ਬੁੱਕਲਾਂ 'ਚ ਬਹਿੰਦੇ ਨੇ, ਜਿਹੜੇ ਉਹਨਾਂ ਲਈ ਪੈਰਵਾਈ ਕਰਦੇ ਨੇ, ਉਹ ਗੰਦ ਪਾਉਂਦੇ ਨੇ। ਗੰਦ ਉਹ ਪੈਂਦਾ ਹੈ। ਇਹ ਫਲਾਣਾ ਹੋ ਸਕਦਾ ਯਾਰ ਉਹਨੇ ਚਾਰ ਸ਼ਬਦ ਭਾਨੇ ਵਰਗਾ ਮੁੰਡਾ ਜ਼ਿਆਦਾ ਬੋਲ ਜਾਂਦਾ ਹੈ, ਮੈਂ ਉਹਨੂੰ ਬਥੇਰੇ ਵਾਰੀ ਕਿਹਾ just control. Same thing with Lakha, but what they do.
ਕਿਉਂਕਿ ਉਹ Mohali ਤੁਸੀਂ ਕਿਹਾ ਸੀ ਜਦੋਂ ਇਮੀਗ੍ਰੇਸ਼ਨ ਨਾਲ ਤੁਸੀਂ ਭਿੜੇ ਸੀ, ਤੁਸੀਂ ਉਦੋਂ ਵੀ ਕਿਹਾ ਸੀ ਗੱਲਾਂ ਕਿਹਾ ਤੁਸੀਂ ਚੱਲਦੀ ਸਟੇਜ ਤੇ ਕਿਹਾ ਸੀ।
ਮੈਂ ਉਦੋਂ ਕਿਹਾ ਸੀ ਉਹਨੂੰ, ਮੈਂ ਕਿਹਾ ਕੋਈ ਬੋਲਣ ਦਾ ਤਰੀਕਾ ਹੈ, ਜਸਟ ਕੰਟਰੋਲ। ਬਟ ਆਹ ਕੀ ਕਰਦੇ ਨੇ? ਇੱਕ ਹੁੰਦਾ ਬੰਦਾ ਬੋਲਦੇ ਕੁਛ, ਆਪਾਂ ਉਹਨੂੰ ਕਵਾਂਗੇ ਬਸ ਯਾਰ ਹੌਲੀ ਐ ਨਾ ਬੋਲ, ਆਹੀ ਕਵਾਂਗੇ। ਇੱਕ ਹੁੰਦਾ ਜਿਹੜਾ ਤੁਹਾਡੀ ਆ ਪੂਰੀ ਜਾਇਦਾਦ ਵੇਚ ਦੇ, ਇੱਕ ਹੁੰਦਾ ਜਿਹੜੀ ਤੁਹਾਡੀ ਜ਼ਿੰਦਗੀਆਂ ਨੂੰ ਬਿਮਾਰ ਕਰਦੇ, ਗ੍ਰਸਤ ਕਰਦੇ ਬਿਮਾਰੀਆਂ ਨਾਲ। ਇਹ ਨੇ ਗੰਦ ਪਾਉਣ ਵਾਲੇ, ਇਹ ਇਹਨਾਂ ਦੀਆਂ ਪਾਰਟੀਆਂ ਨੇ ਗੰਦ ਪਾਉਣ ਵਾਲੀਆਂ। ਨਹੀਂ ਤਾਂ ਮੈਨੂੰ ਦੱਸਣਗੇ ਪੰਜਾਬ ਦੀ ਹਾਲਤ ਕਿਉਂ ਆ? ਕੀ ਆ ਪੰਜਾਬ ਦੀ ਯੂਨੀਵਰਸਿਟੀ ਨਹੀਂ? ਕੀ ਆ ਚੰਡੀਗੜ੍ਹ ਪੰਜਾਬ ਦਾ ਨਹੀਂ? ਭਰਮ ਪੈਦਾ ਕਰ ਰਹੇ ਹੈ ਤੁਸੀਂ, ਇੱਕ ਸੋਚੀ ਸਮਝੀ ਸਾਜ਼ਿਸ਼ ਹੈ, ਤੁਸੀਂ ਸਾਨੂੰ ਐ ਟੈਸਟ ਕਰਦੇ ਹੋ। ਮੈਨੂੰ ਦੱਸਣਗੇ ਸਾਡੇ ਦੇਸ਼ 'ਚ ਕਿਹੜੀ ਹੋਰ ਪ੍ਰਾਂਤ ਹੈ ਜਿਹਦੀ ਆਪਦੀ ਰਾਜਧਾਨੀ ਨਹੀਂ?
ਸਿਰਫ ਪੰਜਾਬ ਹੈ, ਚਲੋ ਨਾਲ ਜੁੜਿਆ ਸਾਡਾ ਹਰਿਆਣਾ। ਕੀ ਉਦੋਂ ਦੋਨਾਂ ਸਦਨਾਂ ਦੇ ਵਿੱਚ ਇਹ ਰੈਜ਼ੋਲੂਸ਼ਨ ਪਾਸ ਨਹੀਂ ਹੋਇਆ ਸੀ ਸਰਬਸੰਮਤੀ ਨਾਲ ਕਿ ਇਹ ਰਾਜਧਾਨੀ ਪੰਜਾਬ ਦੀ ਹੋਊਗੀ ਤੇ ਬਹੁਤ ਜਲਦੀ ਹਰਿਆਣੇ ਨੂੰ ਸੈਂਟਰ ਪੈਸੇ ਦੇਊਗਾ ਤੇ ਉਹ ਆਪਦੀ ਰੋਹਤਕ 'ਚ ਬਣਾਊਗਾ? ਕੀ ਇਹ ਕਲੈਰਿਟੀ ਨਹੀਂ ਸੀ ਕਿ ਸੈਂਟਰ ਨੇ ਪੈਸੇ ਦਿੱਤੇ? ਔਰ ਆਹ ਬੇਸ਼ਰਮ ਸਾਡੇ ਲੀਡਰ ਉਦੋਂ ਤੋਂ ਲੈ ਕੇ ਹੁਣ ਤੱਕ ਸਾਰੀਆਂ ਪਾਰਟੀਆਂ ਦੇ ਜਿਨ੍ਹਾਂ ਦੀਆਂ ਸਰਕਾਰਾਂ ਰਹੀਆਂ ਨੇ, ਕਦੇ ਇਹਨਾਂ ਨੇ ਕੋਸ਼ਿਸ਼ ਕੀਤੀ? ਜੇ ਕੋਸ਼ਿਸ਼ ਕੀਤੀ ਤਾਂ ਦੱਸੋ ਕੀ ਕੀਤੀ, ਕੀ ਦੱਸਣਗੇ? ਜੇ ਇੱਕ ਆਂਧਰਾ ਪ੍ਰਦੇਸ਼ ਚੋਂ ਤੇਲੰਗਾਨਾ ਨਿਕਲ ਗਿਆ, ਇੱਕ ਟੈਂਪਰੇਰੀ, ਜਿਵੇਂ ਸਾਡਾ ਟੈਂਪਰੇਰੀ ਯੂਟੀ ਦਾ ਇੰਤਜ਼ਾਮ ਹੋਇਆ ਸੀਗਾ, ਐਂ ਹੀ ਇੰਤਜ਼ਾਮ ਹੈਦਰਾਬਾਦ ਦਾ ਹੋਇਆ ਸੀ ਤੇ ਕੁਝ ਮਤਲਬ ਮਹੀਨੇ ਜਾਂ ਸਾਲ ਚ ਬਾਅਦ ਉਹ ਉਹਨੂੰ ਤੇਲੰਗਾਨਾ ਨੂੰ ਦੇ ਦਿੱਤਾ ਗਿਆ ਔਰ ਉਹਨਾਂ ਨੂੰ ਪੈਸੇ ਦੇ ਦਿੱਤੇ ਗਏ ਰਾਜਧਾਨੀ ਬਣਾਉਣ ਲਈ।
ਵੀ ਇੰਟਰਸਟ ਜਾਗਦਾ ਕੋਈ ਤੁਹਾਡੇ ਮਤਲਬ ਸਾਥੀ ਜਿਹੜੇ ਤੁਸੀਂ ਆਪ ਹੈਗੇ ਹੋ?
ਇਲੈਕਸ਼ਨ ਕਿਹਨੂੰ ਸਮਝਦੇ ਤੁਸੀਂ? ਆਪ ਨੂੰ ਖੜਨਾ ਸਾਡਾ ਉਹ ਮਕਸਦ ਨਹੀਂ। ਸਾਡਾ ਮਕਸਦ ਇਹ ਹੈ ਕਿ ਜੋ ਵੀ ਖੜੇ ਉਹ ਮੁੱਦਿਆਂ ਤੇ ਖੜੇ ਤੇ ਜਿਹੜਾ ਵੀ ਸਤਾਈ ਚ ਜਿੱਤੇ ਉਹ ਉਹਨਾਂ ਮੁੱਦਿਆਂ ਦੀ ਰੋਡ ਮੈਪ ਦੇਵੇ, ਉਹਦੀ ਕਮਿਟਮੈਂਟ ਕਰੇ, ਐਫੀਡੇਵਿਟ ਦੇਵੇ ਔਰ ਉਹ ਪੈਸਾ ਕਿੱਥੋਂ ਜਨਰੇਟ ਹੋਊਗਾ ਉਹ ਦੱਸੇ, ਨਾ ਕਿ ਇਨਕਲਾਬ ਇੰਨਾ ਵਾਂਗੂ। ਕਹਿਣ ਨਾਲ ਇਨਕਲਾਬ ਨਹੀਂ ਆਉਂਦੇ ਦੋਸਤ, ਕਹਿਣ ਨਾਲ ਨਸ਼ੇ ਵੀ ਨਹੀਂ ਹਟਦੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ, ਤੇ ਗਰੀਬੀ ਹਟਾ ਦਿਆਂਗੇ ਇੰਦਰਾ ਬੀਬੀ ਵਾਂਗੂ ਕਹਿਣ ਨਾਲ ਗਰੀਬੀ ਨਹੀਂ ਹਟਦੀ। ਉਹਦੀ ਡਿਟੇਲ ਦੇਣੀ ਪੈਂਦੀ ਹੈ, ਕਿਵੇਂ ਪਾਲਿਸੀ ਦੀ ਡਿਟੇਲ ਕੀ ਹੈ, ਉਹਦਾ ਰੋਡ ਮੈਪ ਕੀ ਹੈ, ਉਹ ਪੈਸਾ ਕਿੱਥੋਂ ਜਨਰੇਟ ਹੋਊਗਾ, ਤੁਹਾਡਾ ਰੈਵਨਿਊ ਕਿਵੇਂ ਵਧੂਗਾ, ਰਿਸੋਰਸਸ ਦਾ ਇਸਤੇਮਾਲ ਕਿਵੇਂ ਹੋਊਗਾ। ਕਰ ਰਹੇ ਆ? ਜੇ ਨਹੀਂ ਕਰ ਰਹੇ ਤੇ ਆਪਦੇ ਆਪ ਨੂੰ ਰਾਜਨੀਤਿਕ ਲੋਕ ਆਂਦੇ ਨੇ। ਜੇ ਤੁਸੀਂ ਆ ਮੁੰਡਾ ਕੈਮਰਾ ਚਲਾ ਰਿਹਾ, ਇਹਨੂੰ ਪਤਾ ਹੈ ਨਾ ਐਕਸਪੋਜ਼ਰ ਨੂੰ ਕਿਵੇਂ ਹੈਂਡਲ ਕਰਨਾ ਹੈ, ਜ਼ੂਮ ਨੂੰ ਕਿਵੇਂ ਆਪਰੇਟ ਕਰਨਾ ਹੈ, ਫੇਰ ਹੀ ਇਹ ਕੈਮਰਾਮੈਨ ਹੈ। ਤੇ ਕੀ ਇਹ ਲੀਡਰ ਇਹਨਾਂ ਨੂੰ ਆ ਗੱਲਾਂ ਪਤਾ ਨਹੀਂ ਹੋਣੀ ਚਾਹੀਦੀਆਂ? ਇਹਦੇ ਤੇ ਪਹਿਰਾ ਨਹੀਂ ਦੇਣਾ ਚਾਹੀਦਾ? ਜੇ ਨਹੀਂ ਦਿੱਤਾ, ਇੱਕ ਲੋਕਾਂ ਨੂੰ, ਆਮ ਵਿਚਾਰੇ ਲੋਕਾਂ ਨੂੰ ਇਹ ਗੁੰਮਰਾਹ ਕਰਦੇ ਨੇ, ਨਾਰੇ ਦਿੰਦੇ ਨੇ ਜੋ ਲਾਰੇ ਬਣ ਜਾਂਦੇ ਨੇ। ਇੱਧਰ ਵੀ ਮਾੜਾ ਜਿਹਾ ਹੋਲੋ ਨੇੜੇ, ਕਿਉਂਕਿ ਨਹੀਂ ਤਾਂ ਮੈਂ ਹੀ ਲੱਗਿਆ ਰਹੂੰਗਾ, ਤਾਂ ਇਹਨਾਂ ਦੇ ਵਿਰੁੱਧ
ਨਹੀਂ ਕੋਈ ਗੱਲ
ਕੋਈ ਇਹਨਾਂ ਦਾ ਗੁੱਸਾ ਸ਼ਾਂਤ ਕਰੋ, ਬੀਪੀ ਤਾਂ ਨਹੀਂ ਵੱਧਦਾ ਜਿੰਨਾ?
ਗੁੱਸਾ ਹੀ ਬੜਾ ਹੈ। ਨਹੀਂ, ਬੀਪੀ ਨਹੀਂ, ਗੁੱਸਾ ਇਸ ਲਈ ਜਾਇਜ਼ ਹੈ ਕਿ ਸਭ ਤੋਂ ਮਿਹਨਤੀ ਲੋਕ, ਸਭ ਤੋਂ ਜੁਝਾਰੂ ਲੋਕ ਦੁਨੀਆ 'ਚ ਜਾ ਕੇ ਝੰਡੇ ਗੱਡ ਤੇ, ਤੇ ਜਿਹੜਾ ਉਹਨਾਂ ਦੀ ਆਪਦੀ ਧਰਤੀ ਉਹ 'ਚ ਸਭ ਤੋਂ ਪਿੱਛੇ।
ਨਹੀਂ, ਤੁਹਾਨੂੰ ਸੁਣਦੇ ਨੇ ਲੋਕ, ਅਸੀਂ ਤਾਂ ਹੀ ਤੁਹਾਡੇ ਨਾਲ ਹਰ ਵਾਰ ਗੱਲ ਕਰ ਸੁਣਦੇ ਨੇ ਲੋਕ।
ਨਹੀਂ ਸ਼ੇਰਾ, ਮੈਂ ਤਾਂ ਹੀ ਗੱਲ ਕਰ ਰਿਹਾ
ਤੁਸੀਂ ਗੱਲਾਂ ਤਹਿ ਦੀਆਂ ਗੱਲਾਂ ਕਰਦੇ ਨਾ, ਜਿਹੜੀ ਜ਼ਮੀਨ ਗਰਾਊਂਡ ਦੇ ਥੱਲੇ ਤੱਕ ਦੀ ਗੱਲਾਂ ਹੁੰਦੀਆਂ ਨਾ ਉਹ।
ਹਾਂ, ਉਹੀ ਗੱਲ ਹੈ।
ਬਿਲਕੁਲ।
ਆ ਜਾਓ ਇੱਧਰ ਨੂੰ ਹੋ ਜਾਓ।
ਭਾਸ਼ਣ ਨਹੀਂ ਹੈਗਾ, ਭਾਸ਼ਣ ਨਹੀਂ ਹੈਗਾ। ਜਿੱਦਾਂ ਹੁਣ ਮੈਂ ਸੁਣਦਾ ਤੁਸੀਂ ਗੱਲ ਕੀਤੀ ਵੀ ਉਹ ਜਥੇਬੰਦੀਆਂ ਜਾਂ ਕੁਛ ਇੱਕ ਇੰਡੀਵਿਜੂਅਲ ਕਹਿ ਰਹੇ ਨੇ, ਠੀਕ ਆ ਵੀ ਉਹਨਾਂ ਦੀ ਬੋਲਬਾਣੀ ਦੇ ਵਿੱਚ ਫਰਕ ਹੋ ਸਕਦਾ ਲੱਖੇ ਦੇ ਤੇ ਭਾਨੇ ਦੇ, ਕਿਆ ਉਹ ਕੁਛ ਗਲਤ ਗੱਲ ਕਰਦੇ ਆ? ਕਿਆ ਪੰਜਾਬ ਦਾ ਮੁੱਦਾ ਅੱਜ ਇਹ ਹੈ ਵੀ ਲੱਖਾ ਤੇ ਭਾਨਾ ਕਿਵੇਂ ਬੋਲਦੇ ਆ?
ਹਾਂ,
ਇਹ ਤਾਂ ਪੰਜਾਬ ਦਾ ਮੁੱਦਾ ਨਹੀਂ ਹੈ। ਪੰਜਾਬ ਦਾ ਮੁੱਦਾ ਕੀ ਹੈ ਵੀ ਪੰਜਾਬ ਦੀ ਜਵਾਨੀ ਹੈ ਜਿਹੜੀ ਉਹ ਮਾਈਗ੍ਰੇਟ ਕਿਉਂ ਹੋਣ ਲੱਗੀ ਹੈ, ਪੰਜਾਬ ਦੀ ਜਵਾਨੀ ਬੇਰੁਜ਼ਗਾਰ ਕਿਉਂ ਆ, ਪੰਜਾਬ ਦੀ ਜਵਾਨੀ ਨਸ਼ਿਆਂ 'ਚ ਫਸੇ ਕਿਉਂ ਆ, ਪੰਜਾਬ ਦੀ ਜਵਾਨੀ ਹਰ ਇੱਕ ਵਾਰ ਲੜਨ ਨੂੰ ਤਿਆਰ ਕਿਉਂ ਆ, ਮਰਨੇ ਨੂੰ ਤਿਆਰ ਕਿਉਂ ਆ? ਮੁੱਦਾ ਤਾਂ ਇਹ ਹੋਣਾ ਚਾਹੀਦਾ ਪੰਜਾਬ ਦਾ। ਤੇ ਮੁੱਦਾ ਕੀ ਹੈ ਵੀ ਉਹ ਫਲਾਣਾ ਕਿਵੇਂ ਬੋਲਦਾ, ਫਲਾਣਾ ਕਿਵੇਂ ਬੋਲਦਾ। ਜਜ਼ਬਾਤ ਨੇ, ਅੰਦਰ ਫਰਸਟ੍ਰੇਸ਼ਨ ਭਰੀ ਪਈ ਆ, ਉਹ ਤਾਂ ਬੋਲਦੇ ਨੇ। ਉਹ ਤਾਂ ਮੁੱਦਾ ਵੀ ਹੈ ਨਹੀਂ ਜੀ, ਇਹ ਬਣਾਇਆ ਜਾ ਰਿਹਾ ਮੁੱਦਾ, ਕਾਰਨ ਵੀ ਦੂਸਰੇ ਮੁੱਦਿਆਂ ਤੋਂ ਧਿਆਨ ਹਟਾ ਦਿੱਤਾ ਜਾਵੇ। ਹੁਣ ਤਰਨ ਤਾਰਨ ਦੇ ਵਿੱਚ ਇਲੈਕਸ਼ਨ ਹੋਈ, ਕਿਆ ਹੋਇਆ ਜੀ ਉੱਥੇ? ਲੋਕਤੰਤਰ ਤਾਂ ਲੋਕਤੰਤਰ ਦਾ ਜੀ।
ਮੁੱਦਾ ਸੀ।
ਤੇ ਆਹ ਉਹ ਕੁੜੀ ਫੜ ਲਈ ਕੰਚਨਪ੍ਰੀਤ, ਇਹ ਕਿਆ ਸੀ? ਇਹ ਇਹ ਡੈਮੋਕ੍ਰੇਸੀ ਆ? ਇਹਨੂੰ ਇਨਕਲਾਬ ਕਹਿੰਦੇ ਆ?
ਬਹੁਤ ਦੁਨੀਆ ਨੇ Facebook ਤੇ ਇਸ ਚੀਜ਼ ਨੂੰ ਆਪਦੇ ਆਪ ਸਪਸ਼ਟੀਕਰਨ ਦਿੱਤੇ, ਬਹੁਤ ਦੁਨੀਆ ਨੇ।
ਨਹੀਂ, ਰਾਤ ਨੂੰ ਸੁਣਵਾਈ ਹੋ ਰਹੀ ਹੈ,
ਮੇਰੇ ਹਿਸਾਬ ਨਾਲ ਇਹ ਵੀ ਇਤਿਹਾਸ, ਇਹ ਇਤਿਹਾਸ ਹੈ ਵੀ ਮੇਰੇ ਹਿਸਾਬ ਨਾਲ।
ਨਹੀਂ ਜੀ, ਸ਼ੁਕਰ ਹੈ, ਸ਼ੁਕਰ ਹੈ ਵੀ ਉਹਨਾਂ ਦੀ ਪਹੁੰਚ ਸੀਗੀ ਵੀ
ਹੂੰ ਹੂੰ
ਉਹਨਾਂ ਨੇ ਕਰਵਾ ਲਈ।
ਉਹ ਹਾਈ ਕੋਰਟ ਤੋਂ ਚਲੇ ਗਏ। ਪਤਾ ਨਹੀਂ ਕਿੰਨੀਆਂ ਕੁ ਔਰਤਾਂ ਐਸੀਆਂ ਨੇ ਸਾਡੇ ਪੰਜਾਬ ਦੀਆਂ, ਕਿੰਨੀਆਂ ਕੁ ਬੀਬੀਆਂ ਐਸੀਆਂ ਨੇ ਜਿਨ੍ਹਾਂ ਨਾਲ ਬਹੁਤ ਜ਼ਿਆਦਾ ਧੱਕਾ ਹੁੰਦਾ ਥਾਣਿਆਂ ਦੇ ਵਿੱਚ।
ਹੂੰ ਜਿਹੜੀਆਂ
ਪੁਲਿਸ ਸਿਰਫ ਤੇ ਸਿਰਫ ਟੂਲ ਬਣ ਕੇ ਕੰਮ ਕਰਨ ਲੱਗੀ ਹੋਈ ਆ, ਪੁਲਿਸ ਪੁਲਿਸਿੰਗ ਨਹੀਂ ਕਰ ਰਹੀ, ਉਹ ਸਿਰਫ ਪੋਲੀਟੀਕਲੀ ਲੋਕਾਂ ਦੇ ਇੰਟਰਸਟ ਨੂੰ ਵਾਚਣ ਵਾਸਤੇ ਲੱਗੀ ਹੋਈ ਆ। ਤੇ ਉਹ ਸਫਾਈ ਕੌਣ ਦੇ ਰਿਹਾ? ਹੁਣ ਡੀਐਸਪੀ ਦਾ ਬਿਆਨ ਆਇਆ ਸੀ, ਇਹ ਜੀ ਫਲਾਣੇ ਕੇਸ ਦੇ ਵਿੱਚ ਅਰੈਸਟ ਕੀਤਾ, ਇਹਨੂੰ ਹੋਰ ਮੁੱਦਾ ਨਾ ਬਣਾਇਆ ਜਾਵੇ, ਤੇ ਕੋਰਟ ਨੇ ਕਹਿਤਾ ਵੀ ਗਲਤ ਆ। ਹੁਣ ਜਿਹੜੇ ਜੱਜ ਨੇ ਕਿਤਾਬਾਂ ਕਾਨੂੰਨ ਦੀਆਂ ਪੜ੍ਹੀਆਂ ਵੀ ਆ, ਉਹੀ ਕਿਤਾਬਾਂ ਉਹ ਡੀਐਸਪੀ ਦੇ ਟੇਬਲ ਤੇ ਪਈਆਂ ਹੋਣੀਆਂ। ਹੁਣ ਉਹ ਕੀ ਕਰੂਗਾ? ਹੁਣ ਮਾਫੀ ਮੰਗੂਗਾ ਉਹ ਵੀ ਮੈਂ ਲੋਕਾਂ ਨੂੰ ਗੁੰਮਰਾਹ ਕਰਨ ਲੱਗਿਆ ਤਾਂ? ਕਿਆ ਗੱਲ, ਉਹ ਕਿਸੇ ਪੋਲੀਟੀਕਲ ਪਾਰਟੀ ਦਾ ਕਾਰਕੁਨ ਬਣ ਕੇ ਬਿਆਨ ਦੇ ਰਿਹਾ ਤਾਂ ਡੀਐਸਪੀ ਕਿਵੇਂ ਦੇ ਸਕਦਾ ਜੀ ਸਟੇਟਮੈਂਟ ਇਦਾਂ ਦੀ ਆ? ਤੇ ਉਹ ਕੋਰਟ ਨੇ ਫਿਰ ਕਰਤਾ, ਪਾਸੇ ਕਰਤਾ। ਤੇ ਉਹ ਕੀ ਸੀਗਾ? ਉਹ ਕਿੱਡਾ ਬੜਾ ਧੱਕਾ ਜੀ ਉਹ, ਕਿੰਨੀਆਂ ਔਰਤਾਂ ਨਾਲ ਹੋਰਾਂ ਧੱਕਾ ਹੁੰਦਾ, ਕੌਣ ਚੱਕੂਗਾ ਆਵਾਜ਼?
ਕੋਰਟਾਂ ਦਾ ਕੋਰਟ ਦਾ ਵਿਸ਼ਵਾਸ ਲੋਕਾਂ ਦਾ ਸ਼ਾਇਦ ਰਾਤੀ ਬਹੁਤ ਵੱਡੇ ਪੱਧਰ ਤੇ ਸ਼ਾਇਦ ਅੰਦਰ ਪੋਜ਼ਿਟਿਵਿਟੀ ਜਾਗੀ ਕਿ ਅੱਜ ਵੀ ਇਨਸਾਫ ਦੀ ਜੇ ਕੋਈ ਜਗ੍ਹਾ ਹੈਗੀ ਆ, ਕੋਰਟ ਹੈਗੀਆਂ ਨੇ।
ਪਰ ਕੀ ਅਸੀਂ ਇੰਨੇ ਪੈਸੇ ਲਾ ਕੇ ਇਹ ਇਨਸਾਫ ਲਵਾਂਗੇ?
ਹਾਂ,
ਜਿਹੜੀ ਗੱਲ ਖੁਸ਼ਿੰਦਰ ਨੇ ਕੀਤੀ, ਜਿਹੜੇ ਗਰੀਬ ਨੇ ਵਿਚਾਰੇ ਉਹ ਕੀ ਕਰਨਗੇ? ਉਹਨਾਂ ਕੋਲੇ ਇੰਨੇ ਇੰਨੇ ਰਿਸੋਰਸ ਹੈ ਨਹੀਂ ਉਹਨਾਂ ਕੋਲੇ।
ਹੁਣ ਤਾਂ ਪਤਾ ਹੀ ਨਹੀਂ ਜੀ ਉਹਨਾਂ ਨੂੰ ਪਤਾ ਯਾਰ। ਜਿਹੜੀ ਇਹ ਕਾਰਵਾਈ ਹੁਣ ਹੋਣ ਲੱਗੀ ਵੀ ਸਟੇਟ ਦੇ ਵਿੱਚ, ਮੈਨੂੰ ਨਹੀਂ ਪਤਾ ਤੁਹਾਡਾ ਚੈਨਲ ਚਲਾਊਗਾ ਜਾਂ ਨਹੀਂ ਚਲਾਊਗਾ ਇਸ ਗੱਲ ਨੂੰ। ਇਹ ਚੁਰਾਸੀ ਦੀ ਯਾਦ ਆ ਰਹੀ ਆ। ਐਦਾਂ ਹੀ ਸਾਡੀਆਂ ਧੀਆਂ ਭੈਣਾਂ ਨੂੰ ਕਮਰੇ 'ਚ ਬੰਦ ਕੀਤਾ ਗਿਆ ਤਾਂ ਇਹਨਾਂ ਨੇ ਸਾਡੀ ਧੀ ਨੂੰ, ਪੰਜਾਬ ਦੀ ਨੂੰ ਹਵਾਲਾਤ ਦੇ ਵਿੱਚ ਬੰਦ ਕਰਕੇ ਡਿਕਟੇਟਰਸ਼ਿਪ ਚੱਲ ਪਈ ਹੈ।
ਇੱਕ ਗੱਲ ਦੱਸੋ, ਜੇ ਪੱਚੀ ਦਿਨ ਤੀਹ ਦਿਨ ਕੰਪੇਨ ਕੀਤੀ ਨਾ ਉਹਨੇ ਕੁੜੀ ਨੇ, ਉਦੋਂ ਕਿਉਂ ਨਹੀਂ ਫੜਿਆ?
ਸੇਮ ਉਹੀ ਹੈ ਜੀ ਇਹ। ਹਾਂਜੀ ਹਾਂਜੀ, ਤੀਹ ਦਿਨ। ਹਾਂ।
ਹੂੰ ਦੇਖੋ
ਉਦੋਂ ਕਿਉਂ ਨਹੀਂ ਫੜਿਆ? ਦੱਸਣਗੇ। ਜੇ ਨਹੀਂ ਤਾਂ ਬਾਅਦ ਚ ਇੰਨਾ ਡਰਾਮਾ ਕਿਉਂ ਕੀਤਾ ਤੇ ਹੁਣ ਜ਼ਮਾਨਤ ਕਿਵੇਂ ਮਿਲ ਗਈ? ਅਸੀਂ ਉਹ ਜੇ ਕੁਝ ਗਲਤ ਕਰਦੇ ਆ ਉਦੋਂ ਹੀ ਫੜਦੇ। ਕੀ ਆਪਾਂ ਇੱਥੇ ਕੁਝ ਗਲਤ ਕਰੀਏ ਕਿ ਸਾਨੂੰ ਪੁਲਿਸ ਆ ਕੇ ਫੜੂਗੀ ਨਹੀਂ? ਇਹ ਡਰਾਮਾ ਕਿਉਂ ਹੋਇਆ ਸਾਰਾ? ਸਾਨੂੰ ਦੁੱਖ ਇਹ ਹੈ ਕਿ ਜਦੋਂ ਵੀ ਕੋਈ ਜਿਹੜੇ ਬੰਦਿਆਂ ਦਾ ਇਨਸਾਨੀ ਜਿਹੜੇ ਹੱਕਾਂ ਦਾ ਹਨਨ ਹੁੰਦਾ ਉਹ ਧੱਕਾ ਹੈ। ਔਰ ਤੁਸੀਂ ਕਿਸੇ ਨੂੰ ਵੀ ਦੋਸਤ ਇੱਥੇ ਕਿਸੇ ਨੂੰ ਮਾਰੋ, ਕਿਸੇ ਨੂੰ ਲੁੱਟੋ, ਹਰ ਬੰਦੇ ਦਾ ਇੱਕ ਆਪਦੇ ਤਰ੍ਹਾਂ ਦਾ ਰਿਐਕਸ਼ਨ ਹੁੰਦਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਉਹਨਾਂ ਦੇ ਰਿਐਕਸ਼ਨ ਨੂੰ ਇਕੱਠਾ ਕਰਕੇ ਪੰਜਾਬ ਨੂੰ ਬਚਾਉਣ ਦੀ। ਅਸੀਂ ਸਿਰਫ ਉਹਨਾਂ ਨੂੰ ਇਹ ਸਮਝਾ ਰਹੇ ਹਾਂ, ਸਭ ਤੋਂ ਔਖਾ ਕੰਮ ਕਰ ਰਹੇ ਹਾਂ ਅਸੀਂ। ਖੜਨਾ ਤੇ ਵੋਟਾਂ ਲੈਣੀਆਂ ਕੁਝ ਵੀ ਬੋਲ ਕੇ ਸੌਖਾ ਫੇਰ ਵੀ, ਪਰ ਉਹਨਾਂ ਲੋਕਾਂ ਨੂੰ ਜਾਗਰਤ ਕਰਨਾ, ਉਹਨਾਂ ਨੂੰ ਅਸਲ ਮੁੱਦਿਆਂ ਤੇ ਲਿਆਉਣਾ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਨੂੰ ਅਮਰੀਕਾ ਜਾਣ ਦੀ ਲੋੜ ਨਾ ਪਵੇ, ਸਾਨੂੰ ਕੈਨੇਡਾ ਯੂਰਪ ਜਾਣ ਦੀ ਲੋੜ ਨਾ ਪਵੇ। ਸਾਡੇ ਲੋਕ, ਸਾਡੇ ਡੈਮੋਕ੍ਰੇਸੀ ਉਹੋ ਜਿਹੀ ਹੋ ਗਈ। ਸਾਡੇ ਪਤਾ ਡੈਮੋਕ੍ਰੇਸੀ ਕਿਹੋ ਜਿਹੀ ਹੈ? ਦੋ ਮਹੀਨੇ ਤੱਕ ਲੋਕਾਂ ਦਾ ਬੋਲਬਾਲਾ, ਉਹਨਾਂ ਕੋਲੇ ਭੱਜਦੇ ਨੇ, ਉਹਨਾਂ ਕੋਲੇ ਜਾਂਦੇ ਨੇ, ਤੇ ਬਾਕੀ ਦੇ ਚਾਰ ਸਾਲ ਤੇ ਦਸ ਮਹੀਨੇ ਇਹ ਪੈਸੇ ਵਾਲਿਆਂ ਲਈ ਕੰਮ ਕਰਦੇ ਨੇ, ਇਹ ਲੁੱਟ ਖੋਹ ਕਰਦੇ ਨੇ। ਉਦੋਂ ਉਹ ਆਮ ਲੋਕ ਨੇ, ਦੋ ਮਹੀਨੇ ਉਹਨਾਂ 'ਚ ਜਾ ਕੇ ਵੜਦੇ ਨੇ। ਅਸੀਂ ਸਿਰਫ ਇੰਨਾ ਕਹਿ ਰਹੇ ਹਾਂ ਕਿ ਜਦੋਂ ਇਹ ਤੁਹਾਡੇ 'ਚ ਵੜਨ ਆ ਕੇ, ਉਦੋਂ ਤੁਸੀਂ ਇੰਨਾ ਵਰਗੇ ਨਾ ਹੋ।
ਉਦੋਂ ਤੁਸੀਂ ਇਹਨਾਂ ਦੇ ਭਰਮਾਂ 'ਚ, ਇਹਨਾਂ ਦੇ ਲਾਰਿਆਂ 'ਚ ਨਾ ਆਓ, ਡਿਟੇਲ ਲਓ, ਮੁੱਦੇ ਤੇ ਆਓ। That we try, ਜਿਹੜਾ ਸਭ ਤੋਂ ਔਖਾ ਕੰਮ ਕਰ ਰਹੇ ਹਾਂ ਅਸੀਂ।
ਬਿਲਕੁਲ, ਧੰਨਵਾਦ ਤੁਹਾਡਾ ਬਹੁਤ, ਤੁਸੀਂ ਇਸ ਚੀਜ਼।
ਇੱਕ ਮਿੰਟ ਦਿਓ ਜੀ।
ਜੀ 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 ਜੀ
ਹੁਣ ਉਹ ਕੰਚਨਪ੍ਰੀਤ ਦੀ ਕੁੜੀ ਦੀ ਆਪਾਂ ਗੱਲ ਕਰਦੇ ਹਾਂ, ਭਾਵੇਂ ਉਹ ਕਿਸੇ ਵੀ ਪੋਲੀਟੀਕਲ ਪਾਰਟੀ ਨਾਲ ਜੁੜੀ ਹੋਈ ਹੈ, ਸਾਨੂੰ ਤਾਂ ਕੋਈ ਮਤਲਬ ਨਹੀਂ ਹੈਗਾ, ਨਾ ਅਸੀਂ ਪੋਲੀਟੀਕਲ ਪਾਰਟੀਆਂ 'ਚ ਵੜੀਏ ਕਿਸੇ 'ਚ, ਪਰ ਉਹ ਇੱਕ ਧੀ ਆ। ਮੈਂ ਨਾ ਇੱਕ ਕੱਦੀ ਮੇਰੇ ਫੋਨ ਦੇ ਵਿੱਚ ਤਕਰੀਬਨ ਸਾਲ ਤੋਂ ਉੱਪਰ,
इसमें बिठाओगे मुझे तो मेरा अपहरण करोगे। ये है लीगल स्टेटस तुम्हारा।
ਇਹ ਪ੍ਰਿਯੰਕਾ ਗਾਂਧੀ ਬੋਲ ਰਹੀ ਆ। ਇਹਨੂੰ ਸਿਰਫ ਤੇ ਸਿਰਫ ਇੱਕ ਪੁਲਿਸ ਅਫਸਰ ਨੇ ਯੂਪੀ ਦੇ ਵਿੱਚ, ਉਹਨੇ ਬਾਂਹ ਨੂੰ ਹੱਥ ਲਾ ਕੇ ਕਹਿਤਾ ਵੀ ਤੁਸੀਂ ਜਾ ਨਹੀਂ ਸਕਦੇ ਅੱਗੇ।
ਆ
ਲੈਕਚਰ ਹੋਇਆ ਬਹੁਤ ਬੜਾ ਵੀ ਮੈਨੂੰ ਹੱਥ ਕਿਵੇਂ ਲਾਇਆ, ਮੈਂ ਇੱਕ ਔਰਤ ਹਾਂ, ਇਹ ਦਿਨ ਛਿਪਿਆ ਹੋਇਆ, ਇਹ ਐਦਾਂ ਹੋਇਆ ਵਾ, ਤੇ ਇਹਦੇ ਤੇ ਪੂਰਾ ਪ੍ਰੋਟੈਸਟ ਹੋਇਆ ਜੀ ਉਦੋਂ ਪੂਰੇ ਦੇਸ਼ ਦੇ ਵਿੱਚ, ਕਾਂਗਰਸੀਆਂ ਨੇ ਕੀਤਾ ਤੇ ਪੰਜਾਬ ਦੇ ਕਾਂਗਰਸੀਆਂ ਨੇ ਵੀ ਕੀਤਾ। ਤੇ ਕੀ ਗੱਲ, ਜਦੋਂ ਸਾਡੀਆਂ ਧੀਆਂ ਨਾਲ ਬੇਪੱਤੀ ਕੀਤੀ ਗਈ, ਉਹ ਪੰਜਾਬ ਦੀਆਂ ਧੀਆਂ ਨਹੀਂ ਤੀਆਂ, ਉਹ ਔਰਤਾਂ ਨਹੀਂ ਤੀਆਂ? ਇਹਦੇ ਪਿਓ ਵੱਲੋਂ ਕੀਤਾ ਗਿਆ। ਠੀਕ ਹੈ ਜੀ ਗੱਲ, ਇਹੀ ਪ੍ਰਿਯੰਕਾ ਗਾਂਧੀ ਦੇ ਪਿਓ ਵੱਲੋਂ ਕੀਤਾ ਗਿਆ। ਤੇ ਹੁਣ ਰਾਜਾ ਵੜਿੰਗ ਤੇ ਬਾਕੀ ਕਾਂਗਰਸੀ ਜਿੰਨੇ ਵੀ ਕਠਪੁਤਲੀਆਂ ਖੜੀਆਂ, ਹੁਣ ਕਿੱਥੇ ਆ ਉਹ? ਇਹਦੀ ਵਾਰ ਨੂੰ ਤਾਂ ਗਏ ਵੀ ਔਰਤ ਨਾਲ ਇਦਾਂ ਹੋ ਗਿਆ, ਹੁਣ ਇਹ ਕੁੜੀ ਔਰਤ ਨਹੀਂ ਹੈਗੀ?
ਬਹੁਤ ਵੱਡੀ ਗੱਲ ਹੈ।
ਹਾਂਜੀ, ਕਿੱਥੇ ਜਾਉਂਗੇ ਜੀ ਆਪਾਂ? ਆ ਇੱਕ ਮਿੰਟ ਦੇ ਵਿੱਚ ਉਹਨੇ ਲਾਪਾ ਕੀਤੀ ਹੈ ਜੀ, ਖੜ ਕੇ ਹੱਥ ਕਿਵੇਂ ਲਾਤਾ ਕਹਿੰਦੇ ਸਾਡੇ ਲੀਡਰ ਨੂੰ, ਤੇ ਉਹ ਕੁੜੀ ਨੂੰ ਰਾਤ ਤੱਕ ਅੰਦਰ ਡਿਟੇਨ ਕਰ ਲਿਆ। ਇਹ ਕਿੱਥੇ ਹੈ? ਇਹ ਸਰਕਾਰ ਹੈ, ਇਹਨੂੰ ਸਰਕਾਰ ਕਹਿੰਦੇ ਜੀ। ਫਿਰ ਬਾਅਦ ਚ ਇਲਜ਼ਾਮ ਲੱਗਣ ਲੱਗ ਜਾਂਦੇ ਆ ਜਾਂ ਸਾਡੇ ਵਰਗੇ ਬੋਲਦੇ ਆ, ਇਹਨੂੰ ਬੋਲਣਾ ਨਹੀਂ ਆਉਂਦਾ, ਉਹਨੂੰ ਇਦਾਂ ਨਹੀਂ ਆਉਂਦਾ। ਜੇ ਬੋਲਣੇ ਨੂੰ ਤੁਹਾਨੂੰ ਮੂਹਰੇ ਕੀਤਾ ਸੀ ਡੰਗਰੋ, ਤੁਸੀਂ ਕੁਝ ਨਹੀਂ ਬੋਲੇ ਤਾਂ ਬੋਲਣਾ ਪੈ ਰਿਹਾ, ਇਦਾਂ ਕਰੀਏ ਕੀ ਹੁਣ? ਮਰਵਾ ਲਈਏ ਪੰਜਾਬ ਨੂੰ
ਤੁਹਾਨੂੰ ਆਪਦੇ ਮੁੱਦਿਆਂ ਲਈ, ਆਪਦੀ ਇੱਜ਼ਤ ਆਬਰੂ ਲਈ, ਆਪਦੀ ਅਣਖ ਲਈ ਇਕੱਠੇ ਹੋਣਾ ਪਊਗਾ। ਅਕ੍ਰੋਸ ਦੀ ਪਾਰਟੀ ਬੰਦਿਆਂ ਨੂੰ ਗਾਂਹ ਨਿਕਲ ਕੇ ਆਉਣਾ ਪਊਗਾ, ਕਿਉਂਕਿ ਤੁਸੀਂ ਕਦੇ ਵੇਖ ਲਓ ਅਮਰੀਕਾ, ਕੈਨੇਡਾ 'ਚ ਉਹ ਆਪਦੀ ਪਾਰਟੀ ਤੱਕ ਨਹੀਂ ਰਹਿੰਦੇ ਨੇ, ਦੇਸ਼ ਨੂੰ ਅੱਗੇ ਰੱਖਦੇ ਨੇ, ਆਪਦੀ ਕੌਮ ਨੂੰ ਅੱਗੇ ਰੱਖਦੇ ਨੇ। ਅਸੀਂ ਕਰ ਰਹੇ ਹਾਂ, ਅਸੀਂ ਤਾਂ ਵੇਚ ਦਿੰਨੇ ਹਾਂ, ਅਸੀਂ ਤਾਂ ਨੇ ਵੇਚ, ਮੈਂ ਵੇਚਦਾ, ਮੈਂ ਸੌਦਾ ਕਰੂੰ ਇਹਨਾਂ ਦਾ। ਆਹ ਸਾਡੀ ਹਰਕਤ। ਯੂਨੀਵਰਸਿਟੀ ਨਹੀਂ ਵੇਚੀ ਇਹਨਾਂ ਨੇ। ਸਭ ਤੋਂ ਵੱਡਾ ਗਿਲਾ ਕੀ ਸੀ ਉਦੋਂ? ਉਸੇ ਸਟੇਜ ਤੇ ਚੜ੍ਹ ਕੇ ਉਹ ਲੋਕ ਬੋਲ ਰਹੇ ਸੀ ਜਿਨ੍ਹਾਂ ਨੇ ਵੇਚੀ ਸੀ।
ਇਹਨਾਂ ਦੇ ਵਿੱਚ।
ਔਰ ਮੈਂ ਨਾਲ ਨਾਲ ਇਹਨਾਂ ਬੱਚਿਆਂ ਨੂੰ ਵੀ ਕਹੂੰਗਾ ਯੂਨੀਵਰਸਿਟੀ ਦਿਆਂ ਨੂੰ ਕਿ ਅਸੀਂ ਉਹਨਾਂ ਲੀਡਰਾਂ ਦੇ ਇਸ ਲਈ ਖਿਲਾਫ ਹਾਂ ਕਿਉਂਕਿ ਉਹਨਾਂ ਨੇ ਦੁਕਾਨਾਂ ਲਾ ਲਈਆਂ ਪੰਜਾਬ ਨੂੰ ਵੇਚਣ ਲਈ। ਮੇਰੀ ਇੱਕੋ ਇਹਨਾਂ ਨੂੰ ਬੇਨਤੀ ਹੈ, ਪਾਰਟੀਆਂ ਤੋਂ ਉੱਪਰ ਉੱਠ ਕੇ ਆਓ, ਰੇਹੜੀਆਂ ਨਾ ਲਾਓ। ਯੂਨੀਵਰਸਿਟੀ ਲਈ ਜੋ ਤੁਹਾਡਾ ਏਮ ਹੁੰਦਾ ਉੱਥੇ ਸਾਹਮਣੇ ਖੜੋ ਆ ਕੇ। ਬਾਕੀ ਤੁਹਾਡੇ ਇੰਟਰਸਟ ਪਿੱਛੇ ਹੋਣੇ ਚਾਹੀਦੇ ਨੇ, ਜਿਸ ਏਮ ਲਈ ਖੜੇ ਹੋ ਉਹ ਇੰਟਰਸਟ ਸਭ ਤੋਂ ਅੱਗੇ ਹੋਣਾ ਚਾਹੀਦਾ। ਜਿਸ ਦਿਨ ਆਪਾਂ ਇਹ ਕਰ ਲਿਆ, ਆਪਾਂ ਫਿਰ ਨੰਬਰ ਇੱਕ ਸੂਬਾ ਹੀ ਨਹੀਂ, ਦੁਨੀਆ 'ਚ ਨੰਬਰ ਇੱਕ ਹੋ ਜਾਵਾਂਗੇ।
ਧੰਨਵਾਦ। ਸੋ ਕੈਮਰਾ ਪਰਸਨ ਰਾਜਵੀਰ ਦੇ ਨਾਲ ਸੰਦੀਪ ਕੰਬੋਜ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ।
ਇਹ ਪ੍ਰਿਯੰਕਾ ਗਾਂਧੀ ਬੋਲ ਰਹੀ ਆ। ਇਹਨੂੰ ਸਿਰਫ ਤੇ ਸਿਰਫ ਇੱਕ ਪੁਲਿਸ ਅਫਸਰ ਨੇ ਯੂਪੀ ਦੇ ਵਿੱਚ, ਉਹਨੇ ਬਾਂਹ ਨੂੰ ਹੱਥ ਲਾ ਕੇ ਕਹਿਤਾ ਵੀ ਤੁਸੀਂ ਜਾ ਨਹੀਂ ਸਕਦੇ ਅੱਗੇ।
ਆ।
ਲੈਕਚਰ ਹੋਇਆ ਬਹੁਤ ਬੜਾ ਵੀ ਮੈਨੂੰ ਹੱਥ ਕਿਵੇਂ ਲਾਇਆ, ਮੈਂ ਇੱਕ ਔਰਤ ਹਾਂ, ਇਹ ਦਿਨ ਛਿਪਿਆ ਹੋਇਆ, ਇਹ ਐਦਾਂ ਹੋਇਆ ਵਾ, ਤੇ ਇਹਦੇ ਤੇ ਪੂਰਾ ਪ੍ਰੋਟੈਸਟ ਹੋਇਆ ਜੀ ਉਦੋਂ ਪੂਰੇ ਦੇਸ਼ ਦੇ ਵਿੱਚ, ਕਾਂਗਰਸੀਆਂ ਨੇ ਕੀਤਾ ਤੇ ਪੰਜਾਬ ਦੇ ਕਾਂਗਰਸੀਆਂ ਨੇ ਵੀ ਕੀਤਾ।
ਤੇ ਕੀ ਗੱਲ, ਜਦੋਂ ਸਾਡੀਆਂ ਧੀਆਂ ਨਾਲ ਬੇਪੱਤੀ ਕੀਤੀ ਗਈ, ਉਹ ਪੰਜਾਬ ਦੀਆਂ ਧੀਆਂ ਨਹੀਂ ਤੀਆਂ, ਉਹ ਔਰਤਾਂ ਨਹੀਂ ਤੀਆਂ? ਤੇ ਆ ਬਾਕੀ ਕਾਂਗਰਸੀ ਜਿੰਨੇ ਵੀ ਕਠਪੁਤਲੀਆਂ ਖੜੀਆਂ, ਹੁਣ ਕਿੱਥੇ ਆ ਉਹ? ਇਹਦੀ ਵਾਰ ਨੂੰ ਤਾਂ ਗਏ ਵੀ ਔਰਤ ਨਾਲ ਇਦਾਂ ਹੋ ਗਿਆ, ਹੁਣ ਇਹ ਕੁੜੀ ਔਰਤ ਨਹੀਂ ਹੈਗੀ?
ਬਹੁਤ ਵੱਡੀ ਗੱਲ ਹੈ।
ਹਾਂਜੀ, ਕਿੱਥੇ ਜਾਉਂਗੇ ਜੀ ਆਪਾਂ? ਆ ਇੱਕ ਮਿੰਟ ਦੇ ਵਿੱਚ ਉਹਨੇ ਲਾਪਾ ਕੀਤੀ ਹੈ ਜੀ, ਖੜ ਕੇ ਹੱਥ ਕਿਵੇਂ ਲਾਤਾ ਕਹਿੰਦੇ ਸਾਡੇ ਲੀਡਰ ਨੂੰ, ਤੇ ਆ ਕੁੜੀ ਨੂੰ ਰਾਤ ਤੱਕ ਅੰਦਰ ਡਿਟੇਨ ਕਰ ਲਿਆ। ਬਾਅਦ ਚ ਇਲਜ਼ਾਮ ਲੱਗਣ ਲੱਗ ਜਾਂਦੇ ਆ ਜਾਂ ਸਾਡੇ ਵਰਗੇ ਬੋਲਦੇ ਆ, ਇਹਨੂੰ ਬੋਲਣਾ ਨਹੀਂ ਆਉਂਦਾ, ਉਹਨੂੰ ਇਦਾਂ ਨਹੀਂ ਆਉਂਦਾ। ਜੇ ਬੋਲਣੇ ਨੂੰ ਤੁਹਾਨੂੰ ਮੂਹਰੇ ਕੀਤਾ ਸੀ ਡੰਗਰੋ, ਤੁਸੀਂ ਕੁਝ ਨਹੀਂ ਬੋਲੇ ਤਾਂ ਬੋਲਣਾ ਪੈ ਰਿਹਾ। ਇਦਾਂ ਕਰੀਏ ਕੀ ਹੁਣ, ਮਰਵਾ ਲਈਏ ਪੰਜਾਬ ਨੂੰ?
ਤੁਹਾਨੂੰ ਆਪਦੇ ਮੁੱਦਿਆਂ ਲਈ, ਆਪਦੀ ਇੱਜ਼ਤ ਆਬਰੂ ਲਈ, ਆਪਦੀ ਅਣਖ ਲਈ ਇਕੱਠੇ ਹੋਣਾ ਪਊਗਾ। ਅਕ੍ਰੋਸ ਦੀ ਪਾਰਟੀ ਬੰਦਿਆਂ ਨੂੰ ਗਾਂਹ ਨਿਕਲ ਕੇ ਆਉਣਾ ਪਊਗਾ, ਕਿਉਂਕਿ ਤੁਸੀਂ ਕਦੇ ਵੇਖ ਲਓ ਅਮਰੀਕਾ, ਕੈਨੇਡਾ 'ਚ ਉਹ ਆਪਦੀ ਪਾਰਟੀ ਤੱਕ ਨਹੀਂ ਰਹਿੰਦੇ ਨੇ, ਦੇਸ਼ ਨੂੰ ਅੱਗੇ ਰੱਖਦੇ ਨੇ, ਆਪਦੀ ਕੌਮ ਨੂੰ ਅੱਗੇ ਰੱਖਦੇ ਨੇ। ਅਸੀਂ ਕਰ ਰਹੇ ਹਾਂ, ਅਸੀਂ ਤਾਂ ਵੇਚ ਦਿੰਨੇ ਹਾਂ, ਅਸੀਂ ਤਾਂ ਨੇ ਵੇਚ, ਮੈਂ ਵੇਚਦਾ, ਮੈਂ ਸੌਦਾ ਕਰੂੰ ਇਹਨਾਂ ਦਾ। ਆਹ ਸਾਡੀ ਹਰਕਤ। ਯੂਨੀਵਰਸਿਟੀ ਨਹੀਂ ਵੇਚੀ ਇਹਨਾਂ ਨੇ। ਸਭ ਤੋਂ ਵੱਡਾ ਗਿਲਾ ਕੀ ਸੀ ਉਦੋਂ? ਉਸੇ ਸਟੇਜ ਤੇ ਚੜ੍ਹ ਕੇ ਉਹ ਲੋਕ ਬੋਲ ਰਹੇ ਸੀ ਜਿਨ੍ਹਾਂ ਨੇ ਵੇਚੀ ਸੀ।
ਇਹਨਾਂ ਦੇ ਵਿੱਚ।
ਔਰ ਮੈਂ ਨਾਲ ਨਾਲ ਇਹਨਾਂ ਬੱਚਿਆਂ ਨੂੰ ਵੀ ਕਹੂੰਗਾ ਯੂਨੀਵਰਸਿਟੀ ਦਿਆਂ ਨੂੰ ਕਿ ਅਸੀਂ ਉਹਨਾਂ ਲੀਡਰਾਂ ਦੇ ਇਸ ਲਈ ਖਿਲਾਫ ਹਾਂ ਕਿਉਂਕਿ ਉਹਨਾਂ ਨੇ ਦੁਕਾਨਾਂ ਲਾ ਲਈਆਂ ਪੰਜਾਬ ਨੂੰ ਵੇਚਣ ਲਈ। ਮੇਰੀ ਇੱਕੋ ਇਹਨਾਂ ਨੂੰ ਬੇਨਤੀ ਹੈ, ਪਾਰਟੀਆਂ ਤੋਂ ਉੱਪਰ ਉੱਠ ਕੇ ਆਓ, ਰੇਹੜੀਆਂ ਨਾ ਲਾਓ। ਯੂਨੀਵਰਸਿਟੀ ਲਈ ਜੋ ਤੁਹਾਡਾ ਏਮ ਹੁੰਦਾ ਉੱਥੇ ਸਾਹਮਣੇ ਖੜੋ ਆ ਕੇ। ਬਾਕੀ ਤੁਹਾਡੇ ਇੰਟਰਸਟ ਪਿੱਛੇ ਹੋਣੇ ਚਾਹੀਦੇ ਨੇ, ਜਿਸ ਏਮ ਲਈ ਖੜੇ ਹੋ ਉਹ ਇੰਟਰਸਟ ਸਭ ਤੋਂ ਅੱਗੇ ਹੋਣਾ ਚਾਹੀਦਾ। ਜਿਸ ਦਿਨ ਆਪਾਂ ਇਹ ਕਰ ਲਿਆ, ਆਪਾਂ ਫਿਰ ਨੰਬਰ ਇੱਕ ਸੂਬਾ ਹੀ ਨਹੀਂ, ਦੁਨੀਆ 'ਚ ਨੰਬਰ ਇੱਕ ਹੋ ਜਾਂਗੇ।
ਧੰਨਵਾਦ। ਸੋ ਕੈਮਰਾ ਪਰਸਨ ਰਾਜਵੀਰ ਦੇ ਨਾਲ ਸੰਦੀਪ ਕੰਬੋਜ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ।